Hello, Balaji Education Point ਦੇ ਅਫੀਸ਼ੀਅਲ YouTube channel ਤੇ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਐਜ਼ you know ਕਿ ਆਪਾਂ ਐਂਸ਼ੀਅੰਟ history ਦੇ ਟੌਪਿਕ ਵਾਈਜ਼ ਕੀ ਕਰ ਰਹੇ ਹਾਂ, MCQ ਕਰ ਰਹੇ ਹਾਂ ਜੋ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਆਏ ਹੋਏ ਨੇ। ਜੇ ਕਿਸੇ ਨੇ ਇਸ ਤੋਂ ਪਹਿਲਾਂ ਦੀ ਵੀਡੀਓਜ਼ ਨਹੀਂ ਦੇਖੀਆਂ ਤਾਂ ਪਹਿਲਾਂ ਉਹਨੂੰ ਜ਼ਰੂਰ ਦੇਖ ਲਿਓ, ਜਿਹਦੇ ਵਿੱਚ ਆਪਾਂ ਨੇ Indus Valley Civilization, Vedic Age, Mahajanapada ਇਹਨਾਂ ਨੂੰ ਕਵਰ ਕਰ ਚੁੱਕੇ। ਅੱਜ ਆਪਾਂ ਜੋ ਕਰਾਂਗੇ ਉਹ ਕਰਾਂਗੇ ਬੁੱਧਿਜ਼ਮ ਅਤੇ JAINISM ਦੇ ਉੱਤੇ। ਉਸ ਤੋਂ ਇਲਾਵਾ ਸਾਡੇ ਕੋਲ ਪੰਜਾਬ ਪੁਲਿਸ, PT, DP, PSSSB, TET ਤੇ ਬੈਂਕ SSC ਸਾਰੇ ਜੋ ਆਪਣੇ ਕੋਲ ਕੋਰਸਿਸ ਨੇ ਉਹ ਅਵੇਲੇਬਲ ਨੇ। ਤੁਸੀਂ ਆ ਦਿੱਤੇ ਗਏ ਨੰਬਰ ਤੇ ਕੰਟੈਕਟ ਕਰਕੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਆਨਲਾਈਨ ਜਾਂ ਆਫਲਾਈਨ ਕੋਰਸ ਦੀ ਲੈ ਸਕਦੇ ਹੋ। ਠੀਕ ਹੈ ਜੀ। ਉਸ ਤੋਂ ਇਲਾਵਾ ਸਾਨੂੰ ਟੈਲੀਗ੍ਰਾਮ ਤੇ ਜਰੂਰ ਜੁਆਇਨ ਕਰੋ, YouTube channel ਸਾਡਾ ਜਰੂਰ ਜੁਆਇਨ ਕਰੋ ਤੇ ਜੇ ਕਿਸੇ ਦਾ ਕੋਈ ਡਾਊਟ ਹੈ ਉਹ ਮੈਨੂੰ ਇਸ ਇੰਸਟਾਗ੍ਰਾਮ ਦੇ ਉੱਤੇ ਵੀ ਪੁੱਛ ਸਕਦਾ ਹੈ। ਕੋਈ ਵੀ ਪੜ੍ਹਾਈ ਲਿਖਾਈ ਦੇ ਰਿਲੇਟਡ ਕੁਝ ਵੀ ਡਾਊਟ ਹੈ ਤਾਂ ਮੈਨੂੰ ਇਸ ਦੇ ਉੱਤੇ ਕੰਟੈਕਟ ਕਰ ਸਕਦਾ ਹੈ। ਠੀਕ ਹੈ ਜੀ। ਚਲੋ ਸੋ ਸਟਾਰਟ ਕਰਦੇ ਹਾਂ JAINISM AND BUDDHISM। ਤੁਹਾਨੂੰ ਪਤਾ ਹੈ ਕਿ ਜੈਨ ਧਰਮ ਅਤੇ ਬੁੱਧ ਧਰਮ ਦੇ ਵਿੱਚ ਪੇਪਰ ਦੇ ਵਿੱਚ ਬਹੁਤ ਬਹੁਤ ਕੁਝ ਆਉਂਦਾ ਹੈ। ਸੋ ਉਸ ਚੀਜ਼ ਨੂੰ ਹੀ ਆਪਾਂ ਕੀ ਕਰਾਂਗੇ, ਕਵਰ ਕਰਾਂਗੇ। ਠੀਕ ਹੈ ਜੀ। ਪਹਿਲਾ ਕੁਐਸਚਨ ਹੈ, The Jain temple at Pattadakal was built by. ਜਿਹੜਾ ਆਪਣੇ ਕੋਲੇ ਪੱਤਾਦਕਲ ਦੇ ਵਿੱਚ ਜੈਨ ਟੈਂਪਲ ਹੈ ਉਸ ਨੂੰ ਕਿਸਨੇ ਬਣਾਇਆ? ਚਾਲੁਕਿਆ, ਚੋਲਾਸ, ਰਾਸ਼ਟਰਕੂਟਸ ਜਾਂ ਹੋਇਸਾਲਸ? ਤਾਂ ਕਿਹਨੇ ਬਣਾਇਆ ਸੀ ਆਪਣੇ ਕੋਲੇ? ਬਹੁਤ ਹੀ ਇੰਪੋਰਟੈਂਟ ਕੁਐਸਚਨ ਕਿ ਇਹ ਜੈਨ ਟੈਂਪਲ ਕਿਸਨੇ ਬਣਾਇਆ। ਤਾਂ ਯਾਦ ਰੱਖਿਓ ਇਹ ਜੈਨ ਟੈਂਪਲ ਕਿਹਨਾਂ ਨੇ ਬਣਾਇਆ ਸੀ? ਰਾਸ਼ਟਰਕੂਟਸ ਨੇ ਬਣਾਇਆ ਸੀ। ਤੇ ਯਾਦ ਰੱਖਿਓ ਕਿਹਨੇ ਬਣਾਇਆ ਸੀ? ਰਾਸ਼ਟਰਕੂਟ ਡਾਇਨੈਸਟੀ, ਰਾਸ਼ਟਰਕੂਟ ਵੰਸ਼ ਨੇ। ਇਹ ਹੈ ਆਪਣੇ ਕੋਲੇ ਉਹ ਟੈਂਪਲ। ਠੀਕ ਹੈ, ਕਦੋਂ ਬਣਿਆ ਸੀ? ਤਾਂ ਲਗਭਗ 9ਵੀਂ ਸੈਂਚੁਰੀ ਦੇ ਵਿੱਚ ਬਣਿਆ ਇਹ ਮੰਨਿਆ ਜਾਂਦਾ ਹੈ। ਤੇ this temple is a part of the larger UNESCO World Heritage Site at ਕਿੱਥੇ ਹੈ? ਪੱਤਾਦਕਲ, ਕਰਨਾਟਕਾ ਦੇ ਵਿੱਚ। ਤਾਂ ਇਹ ਜੋ ਮੰਦਿਰ ਹੈ ਇਹ ਕਿੱਥੇ ਪੈਂਦਾ ਹੈ? ਕਰਨਾਟਕਾ ਦੇ ਵਿੱਚ ਪੈਂਦਾ ਹੈ। ਇਹਨੂੰ ਇੰਪੋਰਟੈਂਟਲੀ ਯਾਦ ਰੱਖਿਓ। ਠੀਕ ਹੈ ਜੀ। ਆਹ ਉਹ ਮੰਦਿਰ ਹੈ ਤੇ ਇਹ ਕਿਹਦਾ ਪਾਰਟ ਹੈ? ਵਰਲਡ ਯੂਨੈਸਕੋ ਹੈਰੀਟੇਜ ਸਾਈਟ ਦਾ। ਇੱਕ ਪੇਪਰ 'ਚ ਕਈ ਵਾਰੀ ਕੁਐਸਚਨ ਆ ਗਿਆ, ਉਹ 4-5 ਜਗ੍ਹਾ ਦਿੰਦੇ ਨੇ, ਇਹਦੇ ਵਿੱਚੋਂ ਕਿਹੜੀ ਯੂਨੈਸਕੋ ਦੀ ਸਾਈਟ ਨਹੀਂ ਹੈ? ਤਾਂ ਲਿਖ ਲਿਓ ਜਾਮਾ ਮਸਜਿਦ। ਜੋ ਆਪਣੇ ਕੋਲੇ ਜਾਮਾ ਮਸਜਿਦ ਹੈ ਕਿਹਨੇ ਬਣਾਈ ਸੀ? ਸ਼ਾਹਜਹਾਂ ਨੇ। ਜਾਮਾ ਮਸਜਿਦ ਜੋ ਸ਼ਾਹਜਹਾਂ ਨੇ ਬਣਾਈ ਸੀ ਉਹ ਆਪਣੇ ਕੋਲੇ ਯੂਨੈਸਕੋ ਵਰਲਡ ਹੈਰੀਟੇਜ ਸਾਈਟ ਦਾ ਹਿੱਸਾ ਭਾਰਤ ਦੇ ਵਿੱਚ ਨਹੀਂ ਹੈ। ਪੇਪਰ ਦੇ ਵਿੱਚ ਕਈ ਵਾਰੀ ਆ ਗਿਆ। Who was the last Tirthankar of Jain? ਜੈਨੀਆਂ ਦਾ ਜੋ ਲਾਸਟ ਤੀਰਥੰਕਰ ਹੋਇਆ ਹੈ, ਸਭ ਤੋਂ ਜ਼ਿਆਦਾ ਜੇ ਮੈਂ ਗੱਲ ਕਰਾਂ ਪੜ੍ਹਨ ਦੇ ਵਿੱਚ ਮਸ਼ਹੂਰ ਵੀ ਕੌਣ ਹੈ? ਉਹੀ ਹੈ ਵਰਧਮਾਨ ਮਹਾਵੀਰਾ।
ਜਾਂ ਜਿਸ ਨੂੰ ਮਹਾਵੀਰ ਸਵਾਮੀ ਵੀ ਕਿਹਾ ਜਾਂਦਾ ਹੈ, ਜਿਸ ਨੂੰ ਮਹਾਵੀਰ ਸਵਾਮੀ ਵੀ ਕਿਹਾ ਜਾਂਦਾ ਹੈ। ਇਹਨਾਂ ਦੇ ਵਿੱਚ ਕੀ ਹੋਏ ਨੇ? 24 ਤੀਰਥਾਂਕਰ ਹੋਏ ਨੇ। ਜਿਵੇਂ ਆਪਾਂ ਕਹਿ ਦਿੰਦੇ ਨਾ ਗੁਰੂ ਹੋਏ ਨੇ, ਤਾਂ ਇਹਨਾਂ ਦੇ ਵਿੱਚ 24 ਤੀਰਥਾਂਕਰ ਹੋਏ ਨੇ, ਜਿਹਦੇ ਵਿੱਚੋਂ 24ਵੇਂ ਤੀਰਥਾਂਕਰ ਕਿਹੜੇ ਸੀ? ਮਹਾਵੀਰ ਸਵਾਮੀ। ਉਹਨਾਂ ਦੇ ਬਚਪਨ ਦਾ ਨਾਮ ਕੀ ਸੀ? ਵਰਧਮਾਨ। ਤਾਂ ਕਰਕੇ ਉਰੇ ਕੀ ਲਿਖਿਆ ਹੋਇਆ? ਵਰਧਮਾਨ ਮਹਾਵੀਰਾ। ਠੀਕ ਹੈ। ਇਹਦੇ ਵਿੱਚ ਅਸਲ 'ਚ ਕੀ ਹੁੰਦਾ ਆਪਣੇ ਕੋਲੇ, ਜਿਹੜੇ ਇਕੱਲੇ ਇਕੱਲੇ ਬੰਦੇ ਹੋਏ ਨੇ, ਇਹਨਾਂ ਨੇ ਕੀ ਦਿੱਤੇ ਨੇ? ਉਪਦੇਸ਼ ਦਿੱਤੇ ਨੇ। ਇਹਨਾਂ ਨੇ ਉਪਦੇਸ਼ ਦਿੱਤੇ ਨੇ। ਤਾਂ ਇਹਨਾਂ ਦੇ ਵਿੱਚ ਪਹਿਲਾ ਇੰਪੋਰਟੈਂਟ ਹੈ, 23ਵਾਂ ਇੰਪੋਰਟੈਂਟ ਹੈ ਅਤੇ 24ਵੇਂ ਮਹਾਵੀਰ ਸਵਾਮੀ ਜੀ ਇੰਪੋਰਟੈਂਟ ਨੇ। ਇਹਨਾਂ ਬਾਰੇ ਕੁਝ ਗੱਲਾਂ ਯਾਦ ਰੱਖਦੇ ਆ। ਸਭ ਤੋਂ ਪਹਿਲਾਂ ਪਹਿਲੇ ਤੀਰਥੰਕਰ ਕੌਣ ਹੋਏ? ਤਾਂ ਰਿਸ਼ਭਨਾਥ। ਕਿਹੜੇ ਹੋਏ? ਰਿਸ਼ਭਨਾਥ। ਤੇ ਯਾਦ ਰੱਖੋ, ਇਹਨਾਂ ਦਾ ਜੋ ਚਿੰਨ੍ਹ ਹੈ, ਬਹੁਤ ਇੰਪੋਰਟੈਂਟ ਹੈ, ਪੇਪਰ 'ਚ ਆਉਂਦਾ ਹੈ। ਇਹਨਾਂ ਦਾ ਚਿੰਨ੍ਹ ਕਿਹੜਾ ਹੈ? ਬੈਲ। ਇਹਨਾਂ ਦਾ ਚਿੰਨ੍ਹ ਕਿਹੜਾ ਹੈ? ਬੈਲ। ਬਾਕੀ ਵੀ ਤੁਸੀਂ ਯਾਦ ਕਰ ਸਕਦੇ ਹੋ, ਇੰਪੋਰਟੈਂਟ ਨਹੀਂ ਹੈਗੇ ਤੁਹਾਨੂੰ ਇਕੱਲੇ ਇਕੱਲੇ ਦਾ ਨਾਮ, ਜਿਵੇਂ ਅਜੀਤ ਨਾਥ ਹੋ ਗਿਆ, ਸੰਭਵਾਨੀ ਨਾਥ ਹੋ ਗਿਆ, ਸੰਭਵਨਾਥ ਹੋ ਗਿਆ, ਠੀਕ ਹੈ। ਇਹ ਸਾਰੇ ਨੇ, ਪਰ ਤੁਹਾਨੂੰ ਯਾਦ ਕਿਹੜੇ ਰੱਖਣੇ ਨੇ? ਇੱਕ ਤਾਂ ਪਹਿਲੇ ਰਿਸ਼ਭਨਾਥ ਜੀ ਤੇ ਇਹਨਾਂ ਦਾ ਚਿੰਨ੍ਹ ਕਿਹੜਾ ਸੀ? ਬੈਲ, ਆਕਸ। ਉਹ ਤੋਂ ਬਾਅਦ ਯਾਦ ਰੱਖਣਾ ਤੁਹਾਨੂੰ 23ਵੇਂ ਤੀਰਥੰਕਰ ਬਹੁਤ ਇੰਪੋਰਟੈਂਟ ਨੇ, ਪਾਰਸ਼ਵਨਾਥ ਜੀ, ਜਿਨ੍ਹਾਂ ਦਾ ਆਪਣੇ ਕੋਲੇ ਚਿੰਨ੍ਹ ਕਿਹੜਾ ਹੈ? ਸਰਪ। ਸਰਪ ਹੁੰਦਾ ਹੈ ਸਾਪ। ਉਹ ਤੋਂ ਬਾਅਦ ਲਾਸਟ ਮਹਾਵੀਰ ਸਵਾਮੀ ਜੀ, ਜਿਨ੍ਹਾਂ ਦਾ ਆਪਣੇ ਕੋਲ ਚਿੰਨ੍ਹ ਕੀ ਹੈ? ਸਿੰਘ ਜਾਂ ਸ਼ੇਰ। ਤਾਂ ਇਹ ਬਹੁਤ ਇੰਪੋਰਟੈਂਟ ਨੇ। ਪਹਿਲੇ ਕਿਹੜੇ ਸੀ? ਰਿਸ਼ਭਨਾਥ ਜੀ, ਜਿਨ੍ਹਾਂ ਦਾ ਚਿੰਨ੍ਹ ਕੀ ਹੈ? ਬੈਲ ਹੈ। 23ਵੇਂ ਕਿਹੜੇ ਨੇ? ਪਾਰਸ਼ਵਨਾਥ ਜੀ, ਜਿਨ੍ਹਾਂ ਦਾ ਚਿੰਨ੍ਹ ਕੀ ਹੈ? ਸਰਪ ਹੈ ਜਾਂ ਸੱਪ ਹੈ। ਤੇ ਆਪਣੇ ਕੋਲ 24ਵੇਂ ਕਿਹੜੇ ਨੇ? ਮਹਾਵੀਰ ਸਵਾਮੀ, ਜਿਨ੍ਹਾਂ ਦਾ ਚਿੰਨ੍ਹ ਕੀ ਹੈ? ਲਾਇਨ ਜਾਂ ਸਿੰਘ ਹੈ। ਬਹੁਤ ਇੰਪੋਰਟੈਂਟ ਕੁਐਸਚਨ ਨੇ, ਇਹਨੂੰ ਤੁਸੀਂ ਯਾਦ ਰੱਖ ਲਿਓ। At the age of dash Mahavir left home and went to live in a forest. ਪਹਿਲਾਂ ਟਾਈਮ 'ਚ ਕੀ ਸੀਗਾ? ਜੰਗਲਾਂ ਦੇ ਵਿੱਚ ਤਪੱਸਿਆ ਕਰਦੇ ਸੀ ਤੇ ਆਪਣੇ ਕੋਲੇ ਗਿਆਨ ਦੀ ਪ੍ਰਾਪਤੀ ਕਰਦੇ ਸੀ। ਤਾਂ ਕੁਐਸਚਨ ਕੀ ਹੈ ਕਿ ਮਹਾਵੀਰ ਜੀ ਕਿਸ ਉਮਰ ਦੇ ਵਿੱਚ ਆਪਣੇ ਘਰ ਨੂੰ ਛੱਡਦੇ ਹਨ ਤੇ ਜੰਗਲਾਂ ਦੇ ਵਿੱਚ ਚਲੇ ਜਾਂਦੇ ਨੇ ਗਿਆਨ ਦੀ ਪ੍ਰਾਪਤੀ ਕਰਨ? ਤਾਂ ਆਬਵੀਅਸ ਜੀ ਗੱਲ ਹੈ, ਕਿੰਨੇ ਸਾਲ ਦੀ ਉਮਰ ਦੇ ਵਿੱਚ? 30 ਸਾਲ ਦੀ ਉਮਰ ਦੇ ਵਿੱਚ ਉਹ ਘਰੋਂ ਚਲੇ ਜਾਂਦੇ ਨੇ ਤੇ ਆਪਣੇ ਕੋਲੇ ਕਾਹਦੀ ਗਿਆਨ ਦੀ ਪ੍ਰਾਪਤੀ ਕਰਨ ਚਲੇ ਜਾਂਦੇ ਹਨ। ਠੀਕ ਹੈ। ਹੁਣ ਕੁਝ ਗੱਲਾਂ ਇਹਨਾਂ ਬਾਰੇ, ਮਹਾਵੀਰ ਸਵਾਮੀ ਜੀ ਦੇ ਬਾਰੇ। He was the born into Kshatriya family, Kundagram ਦੇ ਵਿੱਚ। ਬਹੁਤ ਇੰਪੋਰਟੈਂਟ ਕੁਐਸਚਨ, ਮਹਾਵੀਰ ਸਵਾਮੀ ਜੀ ਦਾ ਜਨਮ ਕਿੱਥੇ ਹੋਇਆ? ਕੁੰਡਗ੍ਰਾਮ, ਬਿਹਾਰ ਦੇ ਵਿੱਚ ਹੋਇਆ। His parents were King Siddharth. ਇਹਨਾਂ ਦੇ ਪਿਤਾ ਦਾ ਨਾਮ ਕੀ ਸੀ? ਸਿਧਾਰਥ। ਤੇ ਮਾਤਾ ਦਾ ਨਾਮ ਕੀ ਸੀ? ਤ੍ਰਿਸ਼ਲਾ। ਬਹੁਤ ਇੰਪੋਰਟੈਂਟ ਕੁਐਸਚਨ ਨੇ। ਕਿੰਨੇ ਸਾਲ ਦੀ ਉਮਰ ਦੇ? 30 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਆਪਣੇ ਘਰ ਨੂੰ ਛੱਡਤਾ ਤੇ ਕਿੱਧਰ ਚਲੇ ਗਏ? ਆਪਣੇ ਕੋਲੇ ਇੱਕ ਮੌਂਕ ਬਣਨ, ਇੱਕ ਸਾਧੂ ਬਣਨ ਚਲੇ ਗਏ। ਤਾਂ ਆਪਣੇ ਕੋਲੇ 12 ਸਾਲ ਲਗਭਗ ਇਹਨਾਂ ਨੇ ਕੀ ਕੀਤੀ ਹੈ? 12 ਸਾਲ ਉੱਥੇ ਤਪੱਸਿਆ ਕੀਤੀ ਹੈ। ਤੇ 42 ਸਾਲ ਦੀ ਉਮਰ 'ਚ, 30 ਤੇ 12 ਕਿੰਨੇ ਹੁੰਦੇ ਨੇ? 42 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੂੰ ਕਿਹਦੀ ਪ੍ਰਾਪਤੀ ਹੋ ਗਈ? ਇਹਨਾਂ ਨੂੰ ਕੈਵਾਲਾ। ਯਾਦ ਰੱਖਿਓ, ਕੈਵਾਲਾ।
ਕੇਵਲਾ ਜਾਂ ਕੇਵਾਲਾ ਕਿਹਾ ਜਾਂਦਾ ਹੈ। ਤਾਂ ਇਹਨਾਂ ਨੂੰ ਕਾਹਦੀ ਪ੍ਰਾਪਤੀ ਹੋ ਗਈ? ਕੈਵਾਲਾ ਦੀ, ਐਨਲਾਈਟਨਮੈਂਟ, ਠੀਕ ਹੈ। ਵੈਸੇ ਆਪਾਂ ਦੇਸੀ ਭਾਸ਼ਾ 'ਚ ਕੀ ਕਹਿੰਦੇ ਆ? ਗਿਆਨ ਦੀ ਪ੍ਰਾਪਤੀ ਹੋ ਗਈ ਜਾਂ ਐਨਲਾਈਟਨਮੈਂਟ ਹੋ ਗਈ, ਪਰ JAINISM ਦੇ ਵਿੱਚ ਉਹਨੂੰ ਕੀ ਕਿਹਾ ਜਾਂਦਾ ਹੈ? ਕੈਵਾਲਾ ਦੀ ਪ੍ਰਾਪਤੀ ਇਹਨਾਂ ਨੂੰ ਹੋ ਗਈ। ਕਿੰਨੇ ਸਾਲ ਦੀ ਉਮਰ ਦੇ ਵਿੱਚ ਹੋਈ ਸੀ? 42 ਸਾਲ ਦੀ ਉਮਰ ਦੇ ਵਿੱਚ ਹੋਈ ਸੀ। Where did Lord Mahavir attain salvation? Mahavir ਨੂੰ ਮੁਕਤੀ ਕਿੱਥੇ ਮਿਲੀ? ਮੁਕਤੀ ਤੁਹਾਨੂੰ ਸਭ ਨੂੰ ਪਤਾ, ਮੁਕਤੀ ਦਾ ਮਤਲਬ ਜਦੋਂ ਬੰਦਾ ਆਪਣੀ ਦੇਹ ਛੱਡ ਜਾਂਦਾ, ਉਹਨੂੰ ਆਪਾਂ ਕੀ ਕਹਿ ਦਿੰਦੇ ਆ? ਮੁਕਤੀ ਕਹਿ ਦਿੰਦੇ ਆ। ਤਾਂ ਸੋਨਗਿਰੀ, ਪਾਵਾਪੁਰੀ, ਮਾਊਂਟ ਆਬੂ ਜਾਂ ਆਪਣੇ ਕੋਲ ਸ਼ਰਵਣ ਬੈਲਗਾਂਵ? ਨਾ, ਬਿਲਕੁਲ ਪਾਵਾਪੁਰੀ ਦੇ ਵਿੱਚ। ਬਹੁਤ ਇੰਪੋਰਟੈਂਟ ਕੁਐਸਚਨ ਕਿ ਪਾਵਾਪੁਰੀ ਦੇ ਵਿੱਚ ਇਹਨਾਂ ਨੂੰ ਕੀ ਹੋਈ ਸੀ? ਮੁਕਤੀ ਮਿਲ ਗਈ ਸੀ, ਆਪਣੀ ਦੇਹ ਨੂੰ ਛੱਡ ਕੇ ਇਹ ਪਰਲੋਕ ਸਿਧਾਰ ਗਏ ਸੀ। ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ। Lord Mahavir passed away at the age of 72। ਯਾਦ ਰੱਖਿਓ, ਕਿੰਨੇ ਸਾਲ ਦੀ ਉਮਰ ਦੇ ਵਿੱਚ ਗਏ ਸੀ? 72 ਸਾਲ ਦੀ ਉਮਰ ਦੇ ਵਿੱਚ, ਪਾਵਾਪੁਰੀ ਬਿਹਾਰ ਦੇ ਵਿੱਚ। ਕਿਹੜੀ ਡੇਟ ਨੂੰ? 527 BC ਨੂੰ ਗਏ ਸੀ। He is believed to have attained nirvana where a temple, Jal Mandir, was later built in the middle of lake. ਤਾਂ ਮਤਲਬ ਜਿੱਥੇ ਇਹਨਾਂ ਨੂੰ ਆਹ ਹੋਈ ਸੀ ਆਪਣੇ ਕੋਲੇ, ਠੀਕ ਹੈ, ਜਿੱਥੇ ਇਹਨੂੰ ਨਿਰਵਾਣਾ ਦੀ ਪ੍ਰਾਪਤੀ ਹੋਈ ਸੀ, ਉੱਥੇ ਜਲ ਮੰਦਿਰ ਵੀ ਬਣਿਆ ਹੋਇਆ ਹੈ। His death commemorated by Jains as a part of Diwali festival. Most important question ਕਿ ਜਦੋਂ ਇਹਨਾਂ ਦੀ ਮੌਤ ਹੋਈ ਸੀ ਨਾ, ਡੈਥ ਹੋਈ ਸੀ, ਇਹ ਪਰਲੋਕ ਸਿਧਾਰ ਗਏ ਸੀ, ਉਸ ਟਾਈਮ ਦੇ ਉੱਤੇ JAINISM ਦੇ ਵਿੱਚ ਕੀ ਮਨਾਈ ਜਾਂਦੀ ਹੈ? ਦੀਵਾਲੀ ਮਨਾਈ ਜਾਂਦੀ ਹੈ, ਜਿਹਨੂੰ ਫੈਸਟੀਵਲ ਆਫ ਲਾਈਟਸ, ਲਾਈਟਸ ਦਾ ਤਿਉਹਾਰ ਵੀ ਕਿਹਾ ਜਾਂਦਾ ਹੈ। ਤਾਂ ਇਹ ਕੁਝ ਉਹ ਜਾਣਕਾਰੀਆਂ ਨੇ ਜੋ ਸ਼ਾਇਦ ਤੁਹਾਨੇ ਕਦੇ ਵੀ ਨਹੀਂ ਪੜ੍ਹੀਆਂ ਹੋਣਗੀਆਂ। ਅੱਗੇ ਆ ਜਾਓ। Name the holy city recognized as the birth place of the first and fourth Tirthankar. ਪਹਿਲੇ ਤੀਰਥੰਕਰ ਅਤੇ ਫੋਰਥ ਤੀਰਥੰਕਰ ਦਾ ਜੋ ਜਨਮ ਹੈ, ਉਹ ਕਿੱਥੇ ਮੰਨਿਆ ਜਾਂਦਾ ਹੈ? ਵਾਰਾਣਸੀ, ਦਵਾਰਕਾ, ਅਯੋਧਿਆ ਜਾਂ ਗਿਆ? ਇਹ ਕੁਐਸਚਨ ਨਾ ਤੁਹਾਨੇ ਕਦੇ ਦੇਖਿਆ ਹੋਵੇ, ਨਾ ਕਦੇ ਤੁਹਾਨੇ ਸੁਣਿਆ ਹੋਵੇ, ਮੇਬੀ ਸ਼ਾਇਦ ਹੀ ਤੁਹਾਨੇ ਕਦੇ ਇਹ ਕੁਐਸਚਨ ਪੜ੍ਹਿਆ ਹੋਊਗਾ, ਠੀਕ ਹੈ। ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ ਅਯੋਧਿਆ। ਤੇ ਯਾਦ ਰੱਖਿਓ, ਅਯੋਧਿਆ ਕਿਹੜੇ ਦਰਿਆ ਦੇ ਕੰਢੇ ਤੇ ਹੈ? ਕਦੇ ਕਦੇ ਪੇਪਰ 'ਚ ਆ ਜਾਂਦਾ ਹੈ। ਅਯੋਧਿਆ ਸਰਯੂ ਦਰਿਆ ਦੇ ਕੰਢੇ ਦੇ ਉੱਤੇ ਹੈ। ਇਹ ਬਹੁਤ ਇੰਪੋਰਟੈਂਟ ਕੁਐਸਚਨ ਹੈ ਕਿ ਅਯੋਧਿਆ ਕਿਹੜੇ ਦਰਿਆ ਦੇ ਕੰਢੇ ਦੇ ਉੱਤੇ ਹੈ? ਸਰਯੂ ਦਰਿਆ ਦੇ ਕੰਢੇ ਦੇ ਉੱਤੇ ਹੈ, ਠੀਕ ਹੈ ਜੀ। ਅੱਜ ਕੱਲ੍ਹ ਇੱਥੇ ਤੁਹਾਨੂੰ ਪਤਾ ਹੈ ਰਾਮ ਮੰਦਿਰ ਬਣ ਚੁੱਕਿਆ ਹੈ। ਇੱਥੇ ਮੈਂ ਕੁਝ ਹੋਰ ਤੁਹਾਨੂੰ ਕੁਐਸਚਨ ਦੱਸਣੇ ਚਾਹੂੰਗਾ ਕਿ ਕਿਹੜੀ ਕਿਹੜੀ ਜਿਹੜੀ ਆਪਣੇ ਕੋਲ ਸਿਟੀ ਆ, ਉਹ ਕਿਹੜੇ ਕਿਹੜੇ ਦਰਿਆ ਦੇ ਕੰਢੇ ਤੇ ਹੈ। ਨਿਊ ਦਿੱਲੀ ਯਮੁਨਾ ਦੇ ਕੰਢੇ ਤੇ, ਆਗਰਾ ਯਮੁਨਾ ਦੇ ਕੰਢੇ ਤੇ, ਬਹੁਤ ਇੰਪੋਰਟੈਂਟ। ਦੇਵ ਪ੍ਰਯਾਗ ਗੰਗਾ ਦੇ ਕੰਢੇ ਤੇ ਹੈ। ਐਕਚੁਅਲ 'ਚ ਇਹ ਮਿਲਣ ਦੇ ਉੱਤੇ ਹੈ, ਪਰ ਆਪਾਂ ਗੰਗਾ ਲਿਖ ਸਕਦੇ ਹਾਂ। ਵਾਰਾਣਸੀ ਵੀ ਗੰਗਾ ਤੇ, ਇਲਾਹਾਬਾਦ ਗੰਗਾ ਤੇ, ਪਟਨਾ ਗੰਗਾ ਤੇ, ਗੁਵਾਹਾਟੀ ਬਹੁਤ ਇੰਪੋਰਟੈਂਟ ਬ੍ਰਹਮਪੁੱਤਰ ਦਰਿਆ ਦੇ ਕੰਢੇ ਤੇ ਹੈ ਗੁਵਾਹਾਟੀ। ਕਲਕੱਤਾ ਹੁਗਲੀ ਦੇ ਕੰਢੇ ਤੇ, ਬਹੁਤ ਇੰਪੋਰਟੈਂਟ ਹੈ ਇਹ ਵੀ। ਲੁਧਿਆਣਾ ਸਤਲੁਜ, ਲੁਧਿਆਣਾ ਦੇ ਸਪੈਲਿੰਗ ਗਲਤ ਨੇ, ਚਲੋ ਕੋਈ ਨਹੀਂ, ਲੁਧਿਆਣਾ ਸਤਲੁਜ ਤੇ ਹੈ। ਸ਼੍ਰੀਨਗਰ ਜੇਲਮ ਦੇ ਵਿੱਚ ਹੈ, ਬਹੁਤ ਇੰਪੋਰਟੈਂਟ ਕੁਐਸਚਨ। ਅਹਿਮਦਾਬਾਦ ਆਪਣੇ ਕੋਲੇ ਸਾਬਰਮਤੀ ਦਰਿਆ ਦੇ ਕੰਢੇ ਤੇ ਹੈ, ਸੂਰਤ ਤਾਪਤੀ ਦੇ ਉੱਤੇ ਹੈ ਤੇ ਵਿਜੇਵਾੜਾ ਕ੍ਰਿਸ਼ਨਾ ਨਦੀ ਦੇ ਉੱਤੇ ਹੈ। ਇਹ ਸਾਰੇ ਕੁਝ ਇੰਪੋਰਟੈਂਟ ਸ਼ਹਿਰ ਨੇ ਜੋ ਅਲੱਗ-ਅਲੱਗ ਨਦੀਆਂ ਦੇ ਕੰਢੇ ਤੇ ਨੇ, ਜੋ ਪੇਪਰ 'ਚ ਪੁੱਛ ਲਏ ਜਾਂਦੇ ਨੇ, ਸੋ ਇਹਨਾਂ ਨੂੰ ਤੁਸੀਂ ਯਾਦ ਰੱਖ ਲੈਣਾ। According to the Jain philosophy, the term Jina means? ਜਿਹੜਾ ਆਪਣੇ ਕੋਲੇ ਜੈਨ ਧਰਮ ਦੇ ਅਨੁਸਾਰ ਜਿਨਾ ਦਾ ਮਤਲਬ ਕੀ ਹੁੰਦਾ ਹੈ? ਜਿਨ ਜਾਂ ਜਿਨਾ ਦਾ ਮਤਲਬ ਕੀ ਹੁੰਦਾ ਹੈ? Lord free from fetters, worthy ਜਾਂ ਕਨਕਰਰ। ਬਹੁਤ ਇੰਪੋਰਟੈਂਟ, ਕੀ ਮਤਲਬ ਹੁੰਦਾ ਹੈ? ਕਨਕਰਰ, ਜਿਹਨੇ ਆਪਣੇ ਕੋਲ ਜੰਗ ਕੀ ਹੋਵੇ, ਜਿੱਤੀ ਹੋਵੇ। ਜੰਗ ਜਿੱਤਣ ਵਾਲੇ ਨੂੰ ਕੀ ਕਹਿੰਦੇ ਆਪਾਂ? ਦਾ ਕਨਕਰਰ। ਤਾਂ ਆਪਣੇ ਕੋਲੇ ਜੈਨ ਫਿਲਾਸਫੀ ਅਨੁਸਾਰ ਜਿਨ੍ਹਾਂ ਦਾ ਮਤਲਬ ਹੁੰਦਾ ਹੈ ਦਾ ਕਨਕਰਰ, ਠੀਕ ਹੈ ਜੀ। Which of the following locations is famous for having a hemispherical dome structure monument? ਠੀਕ ਹੈ, ਹੈਮਿਸਫੈਰਿਕਲ ਤੁਹਾਨੂੰ ਪਤਾ ਹੈ ਆਪਣੇ ਕੋਲੇ ਆਹ ਜਿਹੜੀ ਹੁੰਦੀ ਹੈ, ਹੈਮਿਸਫੈਰਿਕਲ ਹੁੰਦੀ ਹੈ। ਇਹੋ ਜਿਹਾ ਇੱਕ ਡੋਮ ਸਟਰਕਚਰ ਹੈ ਜੋ ਆਪਣੇ ਕੋਲੇ ਕਿੱਥੇ ਹੈ? ਸਾਂਚੀ, ਕੋਲਾਪੁਰ, ਜਸ਼ਪੁਰ ਜਾਂ ਰਾਂਚੀ। ਤਾਂ ਹੇਠ ਲਿਖਿਆ ਵਿੱਚੋਂ ਕਿਹੜਾ ਸਥਾਨ ਗੋਲਾਕਾਰ ਗੁੰਬਦ ਸੰਰਚਿਤ ਸਮਾਰਕ ਲਈ ਮਸ਼ਹੂਰ ਹੈ? ਤਾਂ ਤੁਹਾਨੂੰ ਸਭ ਨੂੰ ਪਤਾ ਹੈ ਕਿਹੜਾ? ਸਾਂਚੀ ਸਤੂਪ। ਤੁਹਾਨੂੰ ਬੜੇ ਪਿਆਰ ਨਾਲ ਦੇਖਿਆ ਹੋਊਗਾ, ਕਿਹੜਾ ਸਤੂਪ ਹੈ? ਸਾਂਚੀ ਸਤੂਪ। ਆ ਦੇਖੋ, ਆ ਆਪਣੇ ਕੋਲ ਕੀ ਹੈ? ਸਾਂਚੀ ਸਤੂਪ। ਇਹਨੂੰ ਯਾਦ ਰੱਖਿਓ, ਇੱਥੇ ਕੁਝ ਨਾਮ ਵੀ ਆਉਂਦੇ ਨੇ, ਜਿਵੇਂ ਚਤਰਾ ਸਪਾਇਰ, ਇਹਨੂੰ ਆਪਾਂ ਕਹਿੰਦੇ ਆ ਹਰਮਾਈਕਾ, ਠੀਕ ਹੈ। ਜਿਹੜੀ ਆਹ ਵਾਲੀ ਵਾਲ ਹੈ, ਇਹਨੂੰ ਕੀ ਕਹਿੰਦਾ? ਐਨਕਲੋਜ਼ਰ ਵਾਲ। ਮੇਧੀ, ਇਹਨੂੰ ਕੀ ਕਹਿੰਦੇ ਨੇ? ਮੇਧੀ। ਇਹਦੇ ਵਿੱਚ ਆਪਣੇ ਕੋਲ ਜਿਹੜੇ ਭਗਤ ਵਗੈਰਾ ਨੇ, ਉਹ ਇੱਥੇ ਪਰਿਕਰਮਾ ਕਰਦੇ ਨੇ। ਅੰਡ ਕਹਿੰਦੇ ਨੇ ਇਹਨੂੰ, ਅੰਡ। ਉਹਨੂੰ ਕਹਿੰਦੇ ਨੇ ਟੋਰਾਨਾ। ਤਾਂ ਇਹ ਕੁਛ ਇਹਦੇ ਪਾਰਟਸ ਨੇ। ਇਹ ਆਪਣੇ ਕੋਲ ਟੋਰਾਨਾ ਹੋ ਗਿਆ, ਇਹਦਾ ਨਾਮ ਚਤਰਾ ਸਪਾਇਰ ਹੋ ਗਿਆ, ਠੀਕ ਹੈ, ਇਹਦਾ ਨਾਮ ਹਰਮਾਈਕਾ ਹੋ ਗਿਆ, ਇਹ ਇੱਕ ਐਨਕਲੋਜ਼ਰ ਵਾਲ ਹੋ ਗਈ, ਇਹ ਮੇਧੀ ਹੋ ਗਿਆ। ਇਹ ਬਹੁਤ ਇੰਪੋਰਟੈਂਟ ਹੈ ਮੇਧੀ, ਅੱਗੇ ਕੁਐਸਚਨ ਵੀ ਆਊਗਾ ਸਭ। ਇਹ ਕੀ ਹੈ ਆਪਣੇ ਕੋਲ? ਸਾਂਚੀ ਸਤੂਪ। Which of the following is the largest stupa in India? India ਦੇ ਵਿੱਚ ਸਭ ਤੋਂ ਲਾਰਜੈਸਟ ਸਤੂਪਾ ਕਿਹੜਾ ਹੈ? ਕੇਸਰੀਆ ਸਤੂਪਾ, ਸ਼ਾਂਤੀ ਸਤੂਪਾ, ਸਾਂਚੀ ਸਤੂਪਾ ਜਾਂ ਮਹਾਸਤੂਪਾ? ਤਾਂ ਮੋਸਟ ਇੰਪੋਰਟੈਂਟ ਕੁਐਸਚਨ ਹੈ ਕਿ ਭਾਰਤ ਦੇ ਵਿੱਚ ਸਭ ਤੋਂ ਵੱਡਾ, ਸਭ ਤੋਂ ਫੇਮਸ ਤਾਂ ਤੁਹਾਨੂੰ ਪਤਾ ਸਾਂਚੀ ਸਤੂਪ ਹੈ, ਪਰ ਸਭ ਤੋਂ ਵੱਡਾ ਕਿਹੜਾ ਹੈ? ਕੇਸਰੀਆ ਤੇਰਾ ਕੇਸਰੀਆ ਸਤੂਪ ਹੈ। ਕਿੱਥੇ ਆਪਣੇ ਕੋਲੇ ਕੇਸਰੀਆ ਸਤੂਪ? ਤਾਂ ਕੇਸਰੀਆ in the East Champaran district of Bihar. Bihar ਦੇ ਵਿੱਚ ਪੈਂਦਾ ਆਪਣੇ ਕੋਲੇ ਕੇਸਰੀਆ ਸਤੂਪ। It is known as the world's largest and tallest Buddhist stupa. ਦੁਨੀਆ ਦਾ ਸਭ ਤੋਂ ਵੱਡਾ ਅਤੇ ਉੱਚਾ ਕੀ ਹੈ? ਇਹ ਸਤੂਪਾ ਹੈ। ਇਹ ਜੋ ਆਪਣੇ ਕੋਲ ਤੁਹਾਨੂੰ ਫੋਟੋ ਦਿਖ ਰਹੀ ਹੈ, ਇਹ ਕਿਸ ਚੀਜ਼ ਦੀ ਦਿਖ ਰਹੀ ਹੈ? ਇਹ ਇਸੇ ਕੇਸਰੀਆ ਸਤੂਪਾ ਦੀ ਹੈ। ਯਾਦ ਰੱਖਿਓ, ਕਿੱਥੇ ਪੈਂਦਾ ਇਹ? ਬਿਹਾਰ ਦੇ ਵਿੱਚ ਪੈਂਦਾ ਹੈ। Who among the following has written in the biography of Buddha, Buddha Charitra? ਬਹੁਤ ਇੰਪੋਰਟੈਂਟ ਕੁਐਸਚਨ। ਬੁੱਧ ਚਰਿੱਤਰ ਕਿਸਨੇ ਲਿਖੀ ਹੈ? ਅਸ਼ਵਘੋਸ਼ਾ, ਨਾਗਾਰਜੁਨਾ, ਵਾਸੁਮਿੱਤਰਾ ਜਾਂ ਚਰਕ? ਤਾਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਅਸ਼ਵਘੋਸ਼ਾ ਨੇ ਲਿਖੀ ਹੈ। ਕੀ ਲਿਖੀ ਹੈ? ਬੁੱਧ ਚਰਿੱਤਰ। ਮਹਾਤਮਾ ਬੁੱਧ ਦੀ ਜੋ ਜੀਵਨੀ ਹੈ, ਉਹ ਕਿਹਨੇ ਲਿਖੀ ਹੈ? ਆਪਣੇ ਕੋਲੇ ਅਸ਼ਵਘੋਸ਼ਾ ਨੇ ਲਿਖੀ ਹੈ। Which is the oldest stupa of the Buddhist period? Buddhist period ਦਾ ਸਭ ਤੋਂ ਓਲਡੈਸਟ, ਸਭ ਤੋਂ ਪੁਰਾਣਾ ਕਿਹੜਾ ਸਤੂਪਾ ਹੈ? ਧਾਮੇਕ ਸਤੂਪਾ, ਮਹਾਬੋਧੀ ਸਤੂਪਾ, ਕੇਸਰੀਆ ਸਤੂਪਾ ਜਾਂ ਸਾਂਚੀ ਸਤੂਪਾ? ਤਾਂ ਕਿਹੜਾ ਆਪਣੇ ਕੋਲੇ ਸਭ ਤੋਂ ਓਲਡੈਸਟ ਹੈ? ਤਾਂ ਸਭ ਤੋਂ ਵੱਡਾ ਪੁੱਛਿਆ ਜਾਵੇ ਤਾਂ ਕੇਸਰੀ ਸਤੂਪਾ, ਪਰ ਸਭ ਤੋਂ ਓਲਡੈਸਟ ਕਿਹੜਾ ਹੈ? ਸਾਂਚੀ ਸਤੂਪ ਹੈ। ਮੋਸਟ ਇੰਪੋਰਟੈਂਟ, ਕਿਹੜਾ ਹੈ? ਸਾਂਚੀ ਸਤੂਪ ਕੀ ਹੈ? ਸਭ ਤੋਂ ਓਲਡੈਸਟ ਸਤੂਪਾ ਹੈ, ਸਭ ਤੋਂ ਪੁਰਾਣਾ ਸਤੂਪ ਹੈ।
The Shailendra kings who founded their empire in the Southeast Asia in the 8th century AD were the follower of। ਜਿਹੜਾ ਆਪਣੇ ਕੋਲੇ ਸ਼ੈਲੇਂਦਰ ਕਿੰਗ ਸੀਗਾ, ਜਿਹਨੇ ਆਪਣਾ ਸਾਊਥ ਈਸਟ ਏਸ਼ੀਆ ਦੇ ਵਿੱਚ 8ਵੀਂ ਸੈਂਚੁਰੀ ਦੇ ਵਿੱਚ ਕੀ ਬਣਾਇਆ, ਇੱਕ ਐਮਪਾਇਰ ਸਟਾਰਟ ਕੀਤਾ, ਉਹ ਕਿਹਦਾ ਉਹ ਚੇਲਾ ਸੀਗਾ? ਤਾਂ ਮਹਾਯਾਨ ਬੁੱਧਿਜ਼ਮ, ਸ਼ੈਵਿਜ਼ਮ, JAINISM ਜਾਂ ਹਿੰਦੂਇਜ਼ਮ। ਤੁਹਾਨੂੰ ਪਤਾ ਹੈ ਬੁੱਧਿਜ਼ਮ ਦੋ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ, ਇੱਕ ਸੀਗਾ ਹੀਨਾਯਾਨ, ਇੱਕ ਸੀਗਾ ਮਹਾਯਾਨ। ਤਾਂ ਜਿਹੜਾ ਇਹ ਬੰਦਾ ਸੀਗਾ, ਇਹ ਕਿਹੜੇ ਬੁੱਧਿਜ਼ਮ ਦੇ ਵਿੱਚ ਸੀਗਾ? ਵੈਸੇ ਤਾਂ ਇਕੱਲਾ ਬੁੱਧਿਜ਼ਮ ਵੀ ਆ ਸਕਦਾ ਤਾਂ ਵੀ ਠੀਕ ਹੈ, ਪਰ ਜੇ ਤੁਸੀਂ ਮਹਾਯਾਨ ਬੁੱਧਿਜ਼ਮ ਲਿਖਣਾ ਹੈ, ਇਹ ਵੀ ਬਿਲਕੁਲ ਠੀਕ ਹੈ। ਤਾਂ ਇਹ ਬੰਦਾ ਮਹਾਯਾਨ ਬੁੱਧਿਜ਼ਮ ਦਾ ਫੋਲੋਅਰ ਸੀ, ਠੀਕ ਹੈ। ਯਾਦ ਰੱਖਿਓ, ਮਹਾਯਾਨ ਤੇ ਹੀਨਯਾਨ ਦੇ ਵਿੱਚ ਫਰਕ ਕੀ ਆ। Mahayana Buddhism consider Gautam Buddha to be divine being who will be help his follower attain Nirvana। ਮਤਲਬ ਕੀ ਹੈ, ਗੌਤਮ ਬੁੱਧ ਨੂੰ ਕੀ ਕਰਿਆ ਕਰਦੇ ਸੀ? ਮੰਨਿਆ ਕਰਦੇ ਸੀ। ਜਿਹੜੇ ਹੀਨਾਯਾਨ ਸੀਗੇ, consider Gautam Buddha as an ordinary human being who attained Nirvana। ਇਹਦੇ ਵਿੱਚ ਕੀ ਸੀ? ਮਹਾਯਾਨ ਦੇ ਵਿੱਚ ਗੌਤਮ ਬੁੱਧਾ ਨੂੰ ਹੀ ਕੀ ਮੰਨਿਆ ਗਿਆ? ਰੱਬ ਮੰਨਿਆ ਗਿਆ, ਵੀ ਗੌਤਮ ਬੁੱਧਾ ਦੀ ਹੀ ਪੂਜਾ ਕਰਨੀ ਹੈ, ਇਹੀ ਆਪਾਂ ਨਿਰਵਾਣਾ ਦਿਵਾਉਣਗੇ। ਪਰ ਇੱਥੇ ਗੌਤਮ ਬੁੱਧਾ ਦੀ ਟੀਚਿੰਗ ਨੂੰ ਰੱਬ ਮੰਨਿਆ ਗਿਆ, ਵੀ ਇਹਨਾਂ ਦੀ ਟੀਚਿੰਗ ਦੇ ਨਾਲ ਆਪਾਂ ਕੀ ਕਰ ਸਕਦੇ ਹਾਂ? ਨਿਰਵਾਣਾ ਪ੍ਰਾਪਤ ਕਰ ਸਕਦੇ ਹਾਂ। ਇੱਥੇ ਗੌਤਮ ਬੁੱਧਾ ਰੱਬ ਸੀ, ਇੱਥੇ ਗੌਤਮ ਬੁੱਧਾ ਦੀ ਜੋ ਬਾਣੀ ਸੀਗੀ ਉਹਨੂੰ ਆਪਣੇ ਕੋਲੇ ਉੱਚ ਸਥਾਨ ਦਿੱਤਾ ਗਿਆ। Dash was the first woman to be ordained as a bhikkhuni in Buddhism। Buddhism ਦੇ ਵਿੱਚ ਪਹਿਲੀ ਭਿਖੂਨੀ ਕਿਸ ਨੂੰ ਕਿਹਾ ਜਾਂਦਾ ਹੈ? ਧਰਮਾਨੰਦਾ ਭਿਖੂਨੀ, ਸੁਜਾਤਾ, ਮਹਾਪ੍ਰਜਾਪਤੀ ਗੌਤਮੀ ਜਾਂ ਸੰਘਮਿੱਤਾ। ਤਾਂ ਬਹੁਤ ਇੰਪੋਰਟੈਂਟ, ਕਿਹਨੂੰ ਮੰਨਿਆ ਜਾਂਦਾ ਹੈ? ਮਹਾਪ੍ਰਜਾਪਤੀ ਗੌਤਮੀ ਨੂੰ। ਇਹ ਆਪਣੇ ਕੋਲੇ ਸਟੈਪ ਮਦਰ ਸੀਗੇ ਜੀ। ਇਹ ਆਪਣੇ ਕੋਲੇ ਕੀ ਸੀ? ਸਟੈਪ ਮਦਰ ਥੇ, ਠੀਕ ਹੈ ਜੀ। ਇਹ ਆਪਣੇ ਕੋਲੇ ਸਟੈਪ ਮਦਰ ਸੀਗੇ ਕਿਹਦੇ? ਮਹਾਤਮਾ ਬੁੱਧ ਦੇ। ਇਹ ਆਪਣੇ ਕੋਲੇ ਮਹਾਤਮਾ ਬੁੱਧ ਦੇ ਕੀ ਸੀ? ਸਟੈਪ ਮਦਰ ਸੀਗੇ ਪ੍ਰਜਾਪਤੀ ਗੌਤਮੀ, ਜਿਨ੍ਹਾਂ ਦੇ ਨਾਮ ਤੋਂ ਹੀ ਆਪਾਂ ਮਹਾਤਮਾ ਗੌਤਮ ਬੁੱਧਾ ਵੀ ਪੜ੍ਹਦੇ ਹਾਂ। ਗੌਤਮ ਬੁੱਧਾ ਤਾਂ ਇਹਨਾਂ ਦੇ ਨਾਮ ਤੋਂ ਹੀ ਪਿਆ ਸੀ। ਥੋੜ੍ਹਾ ਜਿਹਾ ਯਾਦ ਕਰਦੇ ਹਾਂ ਆਪਾਂ ਕਿ ਸਿੱਧਾਰਥ ਗੌਤਮਾ ਨੋਨ ਐਜ਼ ਬੁੱਧਾ। ਤਾਂ ਯਾਦ ਰੱਖਿਓ, ਮਹਾਤਮਾ ਬੁੱਧਾ ਨਾਮ, ਬਚਪਨ ਦਾ ਨਾਮ ਕੀ ਸੀ? ਸਿੱਧਾਰਥ, ਤੇ ਗੌਤਮੀ ਇਹਨਾਂ ਦੇ ਸਟੈਪ ਮਦਰ ਕਰਕੇ ਨਾ ਨਾਮ ਪੈ ਗਿਆ। Was born into a noble family in, ਕਿੱਥੇ ਜਨਮ ਹੋਇਆ ਸੀ ਮਹਾਤਮਾ ਬੁੱਧਾ? ਲੁੰਬਨੀ, ਨੇਪਾਲ ਦੇ ਵਿੱਚ ਹੋਇਆ ਸੀ। ਲਗਭਗ 563 BC ਦੇ ਵਿੱਚ ਇਹਨਾਂ ਦਾ ਜਨਮ ਲੁੰਬਨੀ, ਨੇਪਾਲ ਦੇ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਸੀ ਸੁਧੋਧਨਾ। ਯਾਦ ਰੱਖਿਓ, ਪਿਤਾ ਦਾ ਨਾਮ ਕੀ ਹੈ? ਸੁਧੋਧਨਾ। ਤੇ ਇਹ ਕੀ ਸੀ ਆਪਣੇ ਕੋਲੇ? ਸ਼ਾਕਿਆ ਕਲੈਨ ਤੋਂ ਸੀਗੇ। ਜਿਹੜੇ ਸ਼ਾਕਿਆ ਕਬੀਲਾ ਸੀਗਾ, ਸ਼ਾਕਿਆ ਕਲੈਨ ਤੋਂ ਸੀ ਇਹਨਾਂ ਦੇ ਪਿਤਾ ਜੀ। ਤੇ ਇਹਨਾਂ ਦੀ ਮਦਰ ਦਾ ਨਾਮ ਕੀ ਸੀ? ਕੁਈਨ ਮਾਇਆ, ਠੀਕ ਹੈ। ਇਹਨਾਂ ਦੀ ਮਦਰ ਦਾ ਨਾਮ ਕੀ ਸੀ? ਕੁਈਨ ਮਾਇਆ। ਇਹਨਾਂ ਦਾ ਵਿਆਹ ਕਿਹਦੇ ਨਾਲ ਹੋਇਆ ਸੀ? ਯਾਦ ਰੱਖਿਓ, ਯਸ਼ੋਧਰਾ ਦੇ ਨਾਲ। ਯਾਦ ਰੱਖਿਓ, ਜੋ ਮਹਾਤਮਾ ਬੁੱਧ ਜੀ ਸੀਗੇ, ਇਹਨਾਂ ਦਾ ਜਨਮ ਹੋਇਆ ਸੀ ਯਸ਼ੋਧਰਾ ਦੇ ਨਾਲ। ਇਹਨਾਂ ਦੇ ਮੁੰਡੇ ਦਾ ਨਾਮ ਕੀ ਸੀ? ਰਾਹੁਲ, ਠੀਕ ਹੈ। ਇਹਨਾਂ ਦੇ ਮੁੰਡੇ ਦਾ ਨਾਮ ਕੀ ਸੀ? ਰਾਹੁਲ। ਇਹ ਕੁਝ ਉਹ ਜਾਣਕਾਰੀ ਹੈ ਜੋ ਤੁਹਾਨੂੰ ਮਹਾਤਮਾ ਬੁੱਧ ਬਾਰੇ ਪਤਾ ਹੋਣੀ ਚਾਹੀਦੀ ਹੈ, ਠੀਕ ਹੈ। Which Kushan ruler was famous in his history as a great patron of Buddhism and organized the fourth Buddhist council? ਕਿ ਕਿਹੜਾ ਆਪਣੇ ਕੋਲੇ ਕੁਸ਼ਾਨ ਰੂਲਰ ਹੋਇਆ ਜਿਹਨੇ ਆਪਣੇ ਕੋਲੇ ਫੋਰਥ ਬੁੱਧਿਸਟ ਕਾਉਂਸਲ ਕਰਵਾਈ ਸੀ? ਵਾਸੂਦੇਵ, ਵਿਮਾ ਕਡਫਾਸਿਸ, ਕਨਿਸ਼ਕ ਜਾਂ ਹੁਵੰਸ਼ਿਕਾ? ਦਾ ਬਹੁਤ ਸੌਖਾ ਕੁਐਸਚਨ ਕਿ ਕਨਿਸ਼ਕ ਨੇ ਕਰਾਈ ਸੀ। ਤੁਹਾਨੂੰ ਪਤਾ ਹੈ ਬੁੱਧਿਜ਼ਮ ਦੇ ਵਿੱਚ ਆਪਣੇ ਕੋਲ ਕੀ ਹੋਈਆਂ ਨੇ? ਚਾਰ ਬੁੱਧ ਕਾਉਂਸਲ ਹੋਈਆਂ ਨੇ, ਜਿਹਦੇ ਵਿੱਚੋਂ ਚੌਥੀ ਕਿਹਨੇ ਕਰਾਈ ਸੀ? ਕਨਿਸ਼ਕ ਨੇ ਕਰਵਾਈ ਸੀ। ਤੇ ਯਾਦ ਰੱਖਿਓ, ਇੱਥੇ ਜਿਵੇਂ ਗੱਲ ਕਰਾਂ, ਪਹਿਲੀ ਕਿਹਨੇ ਕਰਵਾਈ ਸੀ? ਅਜਾਤ ਸ਼ਤਰੂ ਨੇ, ਦੂਜੀ ਕਾਲਾਸ਼ੋਕਾ ਨੇ, ਤੀਜੀ ਅਸ਼ੋਕ ਨੇ ਤੇ ਚੌਥੀ ਕਨਿਸ਼ਕ ਨੇ, ਜੋ ਆਪਣੇ ਪੇਪਰ 'ਚ ਪੁੱਛਿਆ ਗਿਆ। ਤੇ ਪੇਪਰ 'ਚ ਬਹੁਤ ਵਾਰੀ, ਈਵਨ ਕਿ ਜੇ ਤੁਹਾਨੂੰ ਆਹ ਆਪਣੇ ਕੋਲ ਸ਼ਾਇਦ ਲੇਬਰ ਇੰਸਪੈਕਟਰ ਦਾ ਪੇਪਰ ਸੀਗਾ, ਉਹਦੇ ਵਿੱਚ ਕੁਐਸਚਨ ਆਇਆ ਹੋਇਆ ਹੈ ਕਿ ਆਪਣੇ ਕੋਲ ਪਹਿਲੀ ਜੋ ਕਾਉਂਸਲ ਸੀ ਉਹ ਕਿੱਥੇ ਰੱਖੀ ਗਈ ਸੀ? ਰਾਜਗ੍ਰਹਿ। ਦੂਜੀ ਜੋ ਸੀਗੀ ਉਹ ਵੈਸ਼ਾਲੀ ਦੇ ਵਿੱਚ, ਤੀਜੀ ਪਾਟਲੀਪੁੱਤਰ ਦੇ ਵਿੱਚ, ਤਾਂ ਆਪਣੇ ਕੋਲੇ ਚੌਥੀ ਕੁੰਡਲਬਨ ਜਾਂ ਕਸ਼ਮੀਰ ਦੇ ਵਿੱਚ। ਇਹ ਯਾਦ ਰੱਖਿਓ, ਪਹਿਲੀ ਰਾਜਗ੍ਰਹਿ ਦੇ ਵਿੱਚ, ਦੂਜੀ ਵੈਸ਼ਾਲੀ ਦੇ ਵਿੱਚ, ਤੀਜੀ ਪਾਟਲੀਪੁੱਤਰ ਦੇ ਵਿੱਚ, ਚੌਥੀ ਕਸ਼ਮੀਰ ਦੇ ਵਿੱਚ। ਇਹ ਤਿੰਨੇ ਚਾਰੇ ਇੰਪੋਰਟੈਂਟ ਨੇ, ਸਾਲ ਯਾਦ ਰੱਖਣੇ ਨੇ, ਇੰਪੋਰਟੈਂਟ ਨਹੀਂ ਹੈਗੇ। ਉਰੇ ਲਿਖ ਲਓ ਜੇ ਲਿਖਣੇ ਨੇ, 483 BC, 383 BC, 250 BC ਤੇ 72 AD। ਇਹ AD ਦੇ ਵਿੱਚ ਆ ਗਿਆ, ਠੀਕ ਹੈ। ਤਾਂ ਇਹ ਇੰਨੇ ਇੰਪੋਰਟੈਂਟ ਨਹੀਂ ਹੈਗੇ। ਇੰਪੋਰਟੈਂਟ ਕੀ ਹੈ? ਕਿਹਨੇ ਕਰਵਾਈ ਸੀ, ਕਿੱਥੇ ਹੋਈ ਸੀ, ਕਿਹੜਾ ਸਾਲ, ਇਹ ਜ਼ਿਆਦਾ ਇੰਪੋਰਟੈਂਟ ਹੈ, ਇਹਨੂੰ ਤੁਸੀਂ ਯਾਦ ਰੱਖਣਾ ਹੈ। With reference to Buddhist architecture, what does chaitya mean? ਚੈਤਿਆ ਦਾ ਮਤਲਬ ਕੀ ਹੁੰਦਾ ਹੈ? Buddhist relics, temple entrance, prayer hall ਜਾਂ ਰੈਜ਼ੀਡੈਂਸ, ਮੋਨੈਸਟਰੀ। ਤਾਂ ਆਪਣੇ ਕੋਲੇ ਕੀ ਮਤਲਬ ਹੁੰਦਾ ਹੈ ਚੈਤਿਆ ਦਾ? ਜੇ ਆਪਾਂ ਚੈਤਿਆ ਦੀ ਗੱਲ ਕਰੀਏ ਤਾਂ ਚੈਤਿਆ ਦਾ ਮਤਲਬ ਕੀ ਹੋਤਾ ਹੈ? ਤਾਂ ਪ੍ਰੇਅਰ ਹਾਲ ਨੂੰ ਕਹਿੰਦੇ ਨੇ। ਪ੍ਰੇਅਰ ਹਾਲ ਨੂੰ, ਜਿੱਥੇ ਆਪਣੇ ਕੋਲ ਪ੍ਰੇਅਰ ਕਰਦੇ ਨੇ, ਉਹਨੂੰ ਕੀ ਕਿਹਾ ਜਾਂਦਾ ਹੈ? ਚੈਤਿਆ ਕਿਹਾ ਜਾਂਦਾ ਹੈ, ਠੀਕ ਹੈ ਜੀ, ਚੈਤਿਆ ਕਿਹਾ ਜਾਂਦਾ। Which of the following structure is associated with Buddhism? Buddhism ਦੇ ਨਾਲ ਆਪਣੇ ਕੋਲੇ ਕਿਹੜਾ, ਤੁਹਾਨੂੰ ਸਭ ਨੂੰ ਪਤਾ ਹੋਣੀ, ਆਪਾਂ ਹੀ ਪੜ੍ਹ ਕੇ ਸਤੂਪਾ। ਜੋ ਆਪਣੇ ਕੋਲ ਸਤੂਪਾ ਹੁੰਦਾ ਉਹ ਕਿਹਦੇ ਨਾਲ ਸੰਬੰਧਿਤ ਹੈ? ਬੁੱਧਿਜ਼ਮ ਦੇ ਨਾਲ ਕੀ ਹੈ? ਸੰਬੰਧਿਤ ਹੈ। ਅੱਗੇ ਆ ਜਾਓ। The rules made for the Buddhist Sangha were written down in a book called. ਤਾਂ ਜਿਹੜੇ ਆਪਣੇ ਕੋਲੇ ਬੋਧੀ ਸੰਘਾਂ ਲਈ ਬਣਾਏ ਗਏ ਨਿਯਮ ਨੇ, ਉਹ ਕਿਹੜੀ ਕਿਤਾਬ ਦੇ ਵਿੱਚ ਨੇ? ਤਾਂ ਕਿਹਦੇ ਵਿੱਚ ਹੈ? ਅਭਿਧੰਮ ਪਿਤਾਕਾ, ਸੁੱਤ ਪਿਤਾਕਾ, ਵਿਨੈ ਪਿਤਾਕਾ ਜਾਂ ਮਿਲਿੰਦਾ ਪਾਂਡਾ। ਤਾਂ ਉਹ ਜਿਹੜੇ ਰੂਲ ਨੇ ਉਹ ਕਿਹੜੀ ਕਿਤਾਬ ਦੇ ਵਿੱਚ ਤੁਹਾਨੂੰ ਮਿਲਦੇ ਨੇ? ਤਾਂ ਬਹੁਤ ਹੀ ਇੰਪੋਰਟੈਂਟ ਕੁਐਸਚਨ, ਵਿਨੈ ਪਿਤਾਕਾ। ਵਿਨੈ ਪਿਤਾਕਾ ਦੇ ਵਿੱਚ ਤੁਹਾਨੂੰ ਸੰਘਾਂ ਦੇ ਰੂਲ ਮਿਲਦੇ ਨੇ। ਅਗਲਾ ਕੁਐਸਚਨ ਹੈ, In Buddhist architecture, which among the following are meditation cell and living quarters for the monks? Bodhi architecture ਵਿੱਚ ਇਹਨਾਂ ਵਿੱਚੋਂ ਕਿਹੜੇ ਧਿਆਨ ਸੈੱਲ ਅਤੇ ਭਿਕਸ਼ੂਆਂ ਲਈ ਰਹਿਣ ਵਾਲੇ ਸਥਾਨ ਹਨ? ਤਾਂ ਵਿਹਾਰਾ, ਚੇਤਿਆਗ੍ਰਹਿ, ਪੈਤਰਾ ਦਿਉਰਾ ਜਾਂ ਸਤੂਪਾ। ਜਿੱਥੇ ਆਪਣੇ ਕੋਲੇ ਬੋਧੀ ਰਹਿੰਦੇ ਨੇ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਜਿੱਥੇ ਬੋਧੀ ਰਹਿੰਦੇ ਨੇ ਉਹਨਾਂ ਨੂੰ ਵਿਹਾਰਾ ਕਿਹਾ ਜਾਂਦਾ ਹੈ, ਚੈਤਿਆਗ੍ਰਹਿ ਕਿਹਾ ਜਾਂਦਾ ਹੈ, ਪੇਤਰਾ ਦਿਉਰਾ ਕਿਹਾ ਜਾਂਦਾ ਹੈ ਜਾਂ ਸਤੂਪਾ ਕਿਹਾ ਜਾਂਦਾ ਹੈ। ਤਾਂ ਆਪਣੇ ਕੋਲ ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਵਿਹਾਰਾ ਕਿਹਾ ਜਾਂਦਾ। ਜਿੱਥੇ ਆਪਣੇ ਕੋਲੇ ਬੋਧੀ ਮੌਂਕ ਰਹਿੰਦੇ ਨੇ, ਉਹਨਾਂ ਨੂੰ ਵਿਹਾਰਾ ਕਿਹਾ ਜਾਂਦਾ ਹੈ। Buddha meditated for days and end under a peepal tree where he attained the enlightenment. Mahatma Buddha ਨੇ ਇੱਕ ਪੀਪਲ ਦੇ ਦਰਖਤ ਹੇਠ ਕਈ ਦਿਨਾਂ ਤੱਕ ਧਿਆਨ ਕੀਤਾ, ਜਿੱਥੇ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ। ਤਾਂ ਉਹ ਕਿੱਥੇ ਹੈ? ਸਾਰਨਾਥ, ਬੋਧ ਗਿਆ, ਕੁਸ਼ੀਨਗਰ ਜਾਂ ਉਜੈਨ? ਤਾਂ ਮੋਸਟ ਇੰਪੋਰਟੈਂਟ ਕਿੱਥੇ ਹੈ? ਬੋਧ ਗਿਆ। ਤੇ ਪੇਪਰ 'ਚ ਆਂਦਾ, ਉਹਨਾਂ ਨੇ ਆਪਣਾ ਫਸਟ ਸਰਮਨ ਜਾਂ ਪਹਿਲਾ ਉਪਦੇਸ਼ ਕਿੱਥੇ ਦਿੱਤਾ ਸੀ? ਤਾਂ ਉਹਨਾਂ ਨੇ ਆਪਣਾ ਪਹਿਲਾ ਉਪਦੇਸ਼ ਕਿੱਥੇ ਦਿੱਤਾ ਸੀ? ਸਾਰਨਾਥ ਦੇ ਵਿੱਚ। ਗਿਆਨ ਦੀ ਪ੍ਰਾਪਤੀ ਕਿੱਥੇ ਹੋਈ ਸੀ? ਗਿਆ, ਜਿਹਨੂੰ ਅੱਜ ਕੱਲ੍ਹ ਤੁਸੀਂ ਕੀ ਕਹਿ ਦਿੰਦੇ ਹੋ? ਬੋਧ ਗਿਆ ਕਹਿ ਦਿੰਦੇ ਹੋ। ਪਰ ਉਹਨਾਂ ਨੇ ਆਪਣਾ ਪਹਿਲਾ ਜੋ ਆਪਣੇ ਕੋਲੇ ਉਹ ਸੀਗਾ, ਸਰਮਨ ਸੀਗਾ, ਪਹਿਲਾ ਉਪਦੇਸ਼ ਸੀ, ਕਿੱਥੇ ਦਿੱਤਾ ਸੀ? ਤਾਂ ਆਪਣੇ ਕੋਲੇ ਸਾਰਨਾਥ ਦੇ ਵਿੱਚ। Gautam Buddha after attaining enlighten at 35, ਬਹੁਤ ਇੰਪੋਰਟੈਂਟ ਕੁਐਸਚਨ। ਉਹਨਾਂ ਨੂੰ ਆਪਣੇ ਕੋਲੇ ਐਨਲਾਈਟਨਮੈਂਟ, ਗਿਆਨ ਦੀ ਪ੍ਰਾਪਤੀ ਕਦੋਂ ਹੋਈ? 35 ਦੀ ਉਮਰ ਦੇ ਵਿੱਚ। ਕਿਹੜੇ ਦਰਿਆ ਦੇ ਕੰਢੇ ਤੇ? ਨਿਰੰਜਨਾ ਦਰਿਆ ਦੇ ਕੰਢੇ ਤੇ। The sermon known as the, ਜਿਹੜਾ ਉਹਨਾਂ ਨੇ ਪਹਿਲਾ ਸਰਮਨ ਦਿੱਤਾ, ਪਹਿਲਾ ਉਹਨਾਂ ਨੇ ਕੀ ਦਿੱਤਾ? ਉਪਦੇਸ਼ ਦਿੱਤਾ, ਉਹਨੂੰ ਕੀ ਕਿਹਾ ਜਾਂਦਾ? ਧਰਮ ਚੱਕਰ ਪਰਿਵਰਤਨ। ਤਾਂ ਆਪਣੇ ਕੋਲੇ ਪੰਜ ਡਿਸਾਈਪਲਸ ਨੂੰ ਦਿੱਤਾ ਸੀ। ਕਿੱਥੇ ਦਿੱਤਾ ਸੀ? ਸਾਰਨਾਥ। ਹੁਣੀ ਆਪਾਂ ਕਰਕੇ ਹਟਿਆ, ਠੀਕ ਹੈ। ਸਾਰਨਾਥ ਦੇ ਇੱਕ ਡੀਅਰ ਪਾਰਕ ਦੇ ਵਿੱਚ ਉਹਨਾਂ ਨੇ ਦਿੱਤਾ ਸੀ, ਜਿਹਨੂੰ ਕੀ ਕਿਹਾ ਜਾਂਦਾ ਹੈ? ਧਰਮ ਚੱਕਰ ਪਰਿਵਰਤਨ ਕਿਹਾ ਜਾਂਦਾ ਹੈ। What was the pedestrian path for devotees to wave in homage to stupa called Buddhist architecture? ਹੁਣੀ ਮੈਂ ਕਰਵਾ ਕੇ ਹਟਿਆ, ਬੁੱਧੀ ਆਰਕੀਟੈਕਚਰ ਵਿੱਚ ਸਤੂਪ ਨੂੰ ਸ਼ਰਧਾਂਜਲੀ ਦੇਣ ਦੇ ਲਈ ਸ਼ਰਧਾਲੂਆਂ ਲਈ ਪੈਦਲ ਚੱਲਣ ਵਾਲੇ ਰਸਤੇ ਨੂੰ ਕੀ ਕਹਿੰਦੇ ਨੇ? ਮੈਂ ਹੁਣੀ ਤੁਹਾਨੂੰ ਕਰਵਾ ਕੇ ਹਟਿਆ, ਕੀ ਕਹਿੰਦੇ ਨੇ? ਮੇਧੀ ਕਹਿੰਦੇ ਨੇ। ਕਿਹੜਾ ਰਸਤਾ ਕਹਿੰਦੇ ਨੇ? ਮੇਧੀ। ਜੇ ਤੁਹਾਡੇ ਪੁਰਾਣਾ ਕੁਝ ਦੇਖਿਆ ਤਾਂ ਉੱਥੇ ਇੱਕ ਇਸ ਤਰੀਕੇ ਨਾਲ ਸੀਗਾ, ਮੇਧੀ ਨਾਮ ਸੀ ਉਹਦਾ, ਜਿੱਥੇ ਆਪਣੇ ਕੋਲ ਸ਼ਰਧਾਲੂ ਚੱਲ ਕੇ ਜਾਇਆ ਕਰਦੇ ਨੇ। Rambhar Stupa, which marks the site where Lord Buddha was cremated, is situated in which state of India? Rambhar ਸਤੂਪ, ਜੋ ਕਿ ਉਸ ਸਥਾਨ ਨੂੰ ਦਰਸਾਉਂਦਾ ਹੈ ਜਿੱਥੇ ਭਗਵਾਨ ਬੁੱਧ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਭਾਰਤ ਦੇ ਕਿਸ ਰਾਜ ਦੇ ਵਿੱਚ ਹੈ? ਹਿਮਾਚਲ ਪ੍ਰਦੇਸ਼, ਬਿਹਾਰ, ਮੱਧ ਪ੍ਰਦੇਸ਼ ਜਾਂ ਉੱਤਰ ਪ੍ਰਦੇਸ਼ ਦੇ ਵਿੱਚ? ਤੁਹਾਨੂੰ ਪਤਾ ਹੈ, ਜਿੱਥੇ ਮਹਾਤਮਾ ਬੁੱਧ ਨੂੰ ਕੀ ਕੀਤਾ ਗਿਆ ਸੀ, ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ, ਉਹ ਕਿੱਥੇ ਪੈਂਦਾ ਹੈ? ਉੱਤਰ ਪ੍ਰਦੇਸ਼ ਦੇ ਵਿੱਚ ਪੈਂਦਾ ਹੈ। ਆ ਸੀ ਆਪਣੇ ਕੋਲੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਪੈਂਦਾ ਹੈ, ਜਿੱਥੇ ਉਹਨਾਂ ਨੂੰ ਕੀ ਕੀਤਾ ਗਿਆ ਸੀ? ਦਫਨਾਇਆ, ਉਹ ਸੰਸਕਾਰ ਕੀਤਾ ਗਿਆ ਸੀ। Which of the following is not a part of Buddhist stupa? Buddha stupa ਦਾ ਕਿਹੜਾ ਪਾਰਟ ਨਹੀਂ ਹੁੰਦਾ? ਹਰਮਿਕਾ, ਗੋਪੂਰਾ, ਅੰਡ ਜਾਂ ਚੈਤਰਾ। ਹਰਮਿਕਾ, ਗੋਪੂਰਾ, ਅੰਡ ਜਾਂ ਚੈਤਰਾ। ਤਾਂ ਆ ਚੈਤਰਾ ਵੀ ਹੁੰਦਾ, ਅੰਡ ਵੀ ਹੁੰਦਾ, ਹਰਮਾਈਕਾ ਵੀ ਹੁੰਦਾ, ਪਰ ਕਿਹੜਾ ਨਹੀਂ ਹੁੰਦਾ? ਗੋਪੂਰਾ ਨਹੀਂ ਹੁੰਦਾ। ਹੁਣੀ ਮੈਂ ਤੁਹਾਨੂੰ ਇਹਦੇ ਸਾਰੇ ਪਾਰਟਸ ਕਰਵਾ ਕੇ ਹਟਿਆ, ਤਾਂ ਇੰਪੋਰਟੈਂਟ ਹੋ ਜਾਂਦਾ, ਤੁਹਾਨੂੰ ਇਹ ਸਾਰਾ ਕੁਝ ਆਉਣਾ ਚਾਹੀਦਾ ਹੈ, ਠੀਕ ਹੈ ਜੀ।
The Lion Capital was built to commemorate the historical event of Buddha. ਸ਼ੇਰਾਂ ਦੀ ਰਾਜਧਾਨੀ ਬੁੱਧ ਦੇ ਡੈਸ਼ ਇਤਿਹਾਸਕਾਰ ਘਟਨਾ ਦੀ ਯਾਦ ਦੇ ਵਿੱਚ ਬਣਾਈ ਗਈ ਸੀ। ਜਿਹੜਾ ਆਪਣੇ ਕੋਲੇ ਸ਼ੇਰ ਨੇ, ਤੁਹਾਨੇ ਅੱਜ ਕੱਲ੍ਹ ਵੀ ਨੈਸ਼ਨਲ ਐਂਬਲਮ ਦੇ ਵਿੱਚ ਦੇਖੇ ਹੋਣਗੇ, ਇਹਦੇ ਚਾਰ ਸ਼ੇਰ ਨੇ। ਤਾਂ ਆਪਣੇ ਕੋਲੇ ਉਹ ਸ਼ੇਰ ਕਿਹਨੂੰ ਡਿਪਿਕਟ ਕਰਦੇ ਨੇ? Home abandonment, acquisition of knowledge, death ਜਾਂ ਫਸਟ ਸਰਮਨ। ਤਾਂ ਉਹਨੂੰ ਕਿਹਨੂੰ ਕਰਦੇ ਨੇ? ਫਸਟ ਸਰਮਨ, ਜੋ ਇਹਨਾਂ ਨੇ ਪਹਿਲਾ ਉਪਦੇਸ਼ ਦਿੱਤਾ ਉਹਨੂੰ ਕਮੈਮੋਰੇਟ ਕਰਦੇ ਨੇ ਜਿਹੜੇ ਆਪਣੇ ਕੋਲੇ ਸ਼ੇਰ ਨੇ, ਠੀਕ ਹੈ। ਲਾਇਨ ਕੈਪੀਟਲ ਯਾਦ ਰੱਖਿਓ ਆ ਸੀਗੇ। ਇੱਥੇ ਵੀ ਯਾਦ ਰੱਖਿਓ ਕਿ ਜੋ ਇਹਨਾਂ ਦਾ ਬਰਥ ਹੋਇਆ ਸੀ, ਇਹਨਾਂ ਦੇ ਬਰਥ ਦੇ ਸਿੰਬਲ ਨੂੰ ਕਿਹਦੇ ਨਾਲ ਡਿਨੋਟ ਕੀਤਾ ਜਾਂਦਾ ਹੈ? ਲੋਟਸ ਦੇ ਨਾਲ। ਬਹੁਤ ਇੰਪੋਰਟੈਂਟ ਕੁਐਸਚਨ ਹੈ, ਇੱਕ ਮਿੰਟ ਪਾਣੀ ਪੀ ਲਈਏ। ਕਿ ਜੋ ਇਹਨਾਂ ਦਾ ਬਰਥ ਹੋਇਆ ਸੀ ਉਹਨੂੰ, ਜਿਵੇਂ ਆਪਾਂ ਨੇ ਪੜ੍ਹਿਆ ਸੀ ਨਾ ਕਿ ਹਰੇਕ ਤੀਰਥਾਂਕਰ ਦੇ ਅਲੱਗ-ਅਲੱਗ ਚਿੰਨ੍ਹ ਸੀਗੇ, ਤਾਂ ਇਹਨਾਂ ਦੇ ਹਰੇਕ ਜੋ ਆਪਣੇ ਕੋਲੇ ਘਟਨਾਵਾਂ ਹੋਈਆਂ ਜ਼ਿੰਦਗੀ ਦੇ ਵਿੱਚ, ਉਹਦੇ ਆਪਣੇ ਆਪਣੇ ਚਿੰਨ੍ਹ ਮਿਲਦੇ ਨੇ। ਸਭ ਤੋਂ ਪਹਿਲਾਂ ਲੋਟਸ ਇਹਨਾਂ ਦੇ ਜਨਮ ਦੇ ਨਾਲ, ਉਹ ਤੋਂ ਬਾਅਦ ਹਾਰਸ, ਜਦੋਂ ਇਹ ਘਰੋਂ ਗਏ ਸੀਗੇ ਤਾਂ ਆਪਣੇ ਕੋਲੇ ਉਹਨੂੰ ਆਪਣੇ ਕੋਲੇ ਕਿਹਨਾਂ ਡਿਨੋਟ ਕੀਤਾ ਜਾਂਦਾ? ਹਾਰਸ ਨਾਲ। ਉਹ ਤੋਂ ਬਾਅਦ ਬੋਧੀ ਟਰੀ, ਜਿਹੜਾ ਇਹਨਾਂ ਨੂੰ ਐਨਲਾਈਟਨਮੈਂਟ ਹੋਈ ਸੀ, ਗਿਆਨ ਦੀ ਪ੍ਰਾਪਤੀ ਹੋਈ ਸੀ, ਉਹਨੂੰ ਬੋਧੀ ਟਰੀ ਨਾਲ ਡਿਨੋਟ ਕੀਤਾ ਜਾਂਦਾ। ਜੋ ਇਹਨਾਂ ਨੇ ਪਹਿਲਾਂ ਆਪਣਾ ਕੀ ਕੀਤਾ ਸੀਗਾ, ਆਪਣਾ ਉਪਦੇਸ਼ ਦਿੱਤਾ ਸੀਗਾ, ਉਹਨੂੰ ਆਪਣੇ ਕੋਲ ਚੱਕਰ ਦੇ ਨਾਲ, ਧਰਮ ਚੱਕਰ ਪਰਿਵਰਤਨ ਕਿਹਾ ਜਾਂਦਾ, ਚੱਕਰ ਦੇ ਨਾਲ ਡਿਨੋਟ ਕੀਤਾ ਜਾਂਦਾ। ਤੇ ਸਤੂਪਾ, ਡੈਥ ਜਾਂ ਪਰਿਨਿਰਵਾਣਾ ਨੂੰ ਇਹਨਾਂ ਨੂੰ ਸਤੂਪਾ ਦੇ ਨਾਲ ਕੀ ਕੀਤਾ ਜਾਂਦਾ? ਡਿਨੋਟ ਕੀਤਾ ਜਾਂਦਾ ਹੈ, ਠੀਕ ਹੈ ਜੀ। Chaityagiri Vihara is dash festival celebrated in Sanchi. Chaityagiri Vihara Sanchi ਵਿੱਚ ਮਨਾਇਆ ਜਾਣ ਵਾਲਾ ਇੱਕ ਡੈਸ਼ ਤਿਉਹਾਰ ਹੈ। ਜੈਨ, ਸਿੱਖ, ਹਿੰਦੂ ਜਾਂ ਬੁੱਧਿਜ਼ਮ। ਤਾਂ ਆਪਾਂ ਕਿਹਦੇ ਬਾਰੇ ਪੜ੍ਹ ਰਹੇ ਹਾਂ? ਬੁੱਧਿਜ਼ਮ ਦੇ ਪੜ੍ਹ ਰਹੇ ਹਾਂ। ਤਾਂ ਆਪਣੇ ਕੋਲੇ ਆਬਵੀਅਸ ਜੀ ਗੱਲ ਹੈ, ਕੀ ਆਊਗਾ? ਬੁੱਧਿਜ਼ਮ ਦੁਆਰਾ ਹੀ ਮਨਾਇਆ ਜਾਂਦਾ ਹੈ। The earliest Buddhist text were written in, ਜਿਹੜੇ ਆਪਣੇ ਕੋਲ ਬੋਧੀ ਟੈਕਸਟ ਸੀ ਉਹ ਤੁਹਾਨੂੰ ਸਭ ਨੂੰ ਪਤਾ ਕਿ ਇਹਦੇ ਵਿੱਚ ਮਿਲਦੇ ਨੇ, ਪਾਲੀ ਭਾਸ਼ਾ ਦੇ ਵਿੱਚ ਮਿਲਦੇ ਨੇ। ਬੋਧੀ ਟੈਕਸਟ ਪਾਲੀ ਭਾਸ਼ਾ ਦੇ ਵਿੱਚ ਮਿਲਦੇ ਨੇ। Which of the following Buddhist sites is located in the Uttar Pradesh? Uttar Pradesh ਦੇ ਵਿੱਚ ਕਿਹੜੀ ਸਾਈਟ ਹੈ? ਕਰਲੇ, ਸਾਰਨਾਥ, ਅਮਰਾਵਤੀ ਜਾਂ ਸਾਂਚੀ? ਦਾ ਤੁਹਾਨੂੰ ਪਤਾ ਹੈ ਉੱਤਰ ਪ੍ਰਦੇਸ਼ ਦੇ ਵਿੱਚ ਕਿਹੜੀ ਹੈ? ਸਾਰਨਾਥ ਹੈ। ਉੱਤਰ ਪ੍ਰਦੇਸ਼ ਦੇ ਵਿੱਚ ਕਿਹੜੀ ਹੈ? ਸਾਰਨਾਥ ਹੈ। According to Jain tradition, which Tirthankar was Mahavira? Most important question ਕਿ ਜੈਨ, ਜੇ ਆਪਾਂ ਜੈਨਿਜ਼ਮ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚ ਜੋ ਆਪਣੇ ਕੋਲ ਲਾਸਟ ਤੀਰਥੰਕਰ ਸੀ ਉਹ ਕਿੰਨਵਾਂ ਸੀ? 24th, ਜਿਹਦਾ ਨਾਮ ਕੀ ਸੀ? ਮਹਾਵੀਰ ਸਵਾਮੀ। ਮੋਸਟ ਇੰਪੋਰਟੈਂਟ, ਠੀਕ ਹੈ। ਤੇ ਇਹ ਤੋਂ ਬਾਅਦ ਕੋਈ ਵੀ ਤੀਰਥੰਕਰ ਨਹੀਂ ਹੋਏ, ਜੈਨੀਆਂ ਦੇ ਸਿਰਫ 24 ਤੀਰਥੰਕਰ ਹੀ ਹੋਏ ਹਨ। ਉਹ ਤੋਂ ਬਾਅਦ ਕੀ ਆਪਣੇ ਕੋਲੇ the basic point of Jainism, Jainism ਦਾ ਜੋ ਬੇਸਿਕ ਪੁਆਇੰਟ ਆ ਉਹ ਕਿਹੜਾ ਹੈ? ਕਰਮਾ, ਲਾਇਲਟੀ, ਨਾਨ ਵਾਇਲੈਂਸ ਜਾਂ ਡਿਸਪੈਸ਼ਨ। ਤਾਂ ਆਪਣੇ ਕੋਲੇ ਨਾਨ ਵਾਇਲੈਂਸ, ਜਿਹਨੂੰ ਆਪਾਂ ਕੀ ਕਹਿ ਦਿੰਦੇ ਆ? ਅਹਿੰਸਾ। ਅਹਿੰਸਾ ਜੋ ਲਿਆ ਗਿਆ ਉਹ ਕਿੱਥੋਂ ਲਿਆ ਗਿਆ ਹੈ? ਜੈਨਿਜ਼ਮ ਤੋਂ ਲਿਆ ਗਿਆ ਹੈ। ਜੈਨੀ ਕਹਿੰਦੇ ਨੇ ਕਿ ਕਿਸੇ ਪ੍ਰਕਾਰ ਦੀ ਹਿੰਸਾ ਨਹੀਂ ਕਰਨੀ।
Who said "Live and let live"? ਮਤਲਬ ਕੀ ਹੈ? ਜੀਓ ਔਰ ਜੀਨੇ ਦੋ। ਇਹ ਗੱਲ ਕਿਹਨੇ ਕਹੀ? ਗੌਤਮ ਬੁੱਧਾ ਨੇ, ਮਹਾਤਮਾ ਗਾਂਧੀ ਨੇ, ਵਿਨੋਬਾ ਭਾਵੇ ਨੇ। ਤਾਂ ਕਿਹਨੇ ਕਹੀ ਸੀ? ਮਹਾਵੀਰ ਸਵਾਮੀ ਨੇ। ਗਾਂਧੀ ਜੀ ਨੇ ਕੀ ਕਿਹਾ ਸੀ? ਡੂ ਔਰ ਡਾਈ। ਕਿਹੜੇ ਅੰਦੋਲਨ ਦੇ ਵਿੱਚ? 1942 ਦੇ ਕੁਇਟ ਇੰਡੀਆ ਮੂਵਮੈਂਟ ਦੇ ਵਿੱਚ। ਕੁਇਟ ਇੰਡੀਆ ਮੂਵਮੈਂਟ ਦੇ ਵਿੱਚ ਇਹ ਗੱਲ ਕਹੀ ਸੀ, ਡੂ ਔਰ ਡਾਈ। ਥੱਲੇ ਕਮੈਂਟ ਕਰਕੇ ਦੱਸੋ, ਇਹ ਗੱਲ ਅਸਲ 'ਚ ਕਿਹਨੇ ਕਹੀ ਸੀ, ਡੂ ਔਰ ਡਾਈ? ਇਹਨਾਂ ਨੇ ਤਾਂ ਸਿਰਫ ਉਹਨੂੰ ਫੇਮਸ ਕੀਤਾ ਸੀ, ਅਸਲ 'ਚ ਸਭ ਤੋਂ ਪਹਿਲਾਂ ਇਹ ਕਿਹਨੇ ਕਿਹਾ ਸੀ ਡੂ ਔਰ ਡਾਈ? ਜੇ ਕਿਸੇ ਨੂੰ ਪਤਾ, ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ। Where was the first Jain Mahasabha organized? Jain ਜਿਹੜੀ ਆਪਣੇ ਕੋਲੇ ਪਹਿਲੀ ਮਹਾਸਭਾ ਸੀ, ਉਹ ਕਿੱਥੇ ਕਰੀ ਗਈ ਸੀ? ਪਾਟਲੀਪੁੱਤਰ, ਵੱਲਭੀ, ਅਬੂ ਜਾਂ ਪਾਵਾ ਦੇ ਵਿੱਚ ਕਰੀ ਗਈ ਸੀ ਪਹਿਲੀ ਜੈਨ ਮਹਾਸਭਾ। ਤੁਹਾਨੂੰ ਪਤਾ ਹੈ ਜੈਨਾਂ ਦੀਆਂ ਦੋ ਮਹਾਸਭਾਵਾਂ ਹੋਈਆਂ ਨੇ। ਪਹਿਲੀ ਕਿੱਥੇ ਹੋਈ ਹੈ? ਪਾਟਲੀਪੁੱਤਰਾ ਦੇ ਵਿੱਚ। ਦੂਜੀ ਕਿੱਥੇ ਹੋਈ ਹੈ? ਵੱਲਭੀ ਦੇ ਵਿੱਚ, ਠੀਕ ਹੈ। ਫਸਟ ਜੈਨ ਕਾਉਂਸਲ ਕਿੱਥੇ ਹੋਈ ਸੀ? ਪਾਟਲੀਪੁੱਤਰ ਦੇ ਵਿੱਚ, 3rd sanctuary BC ਦੇ ਵਿੱਚ। ਕਿਹਨੇ ਕਰੀ ਸੀ? ਸਤੂਲ ਭਦਰਾ ਨੇ। ਦੋਨੇ ਤਿੰਨੇ ਕੁਐਸਚਨ ਯਾਦ ਰੱਖਿਓ। ਪਹਿਲੀ ਜੈਨ ਕਾਉਂਸਲ ਪਾਟਲੀਪੁੱਤਰਾ ਦੇ ਵਿੱਚ ਹੋਈ ਸੀ, 3rd sanctuary BC ਦੇ ਵਿੱਚ ਹੋਈ ਸੀ ਤੇ ਸਥੂਲ ਭଦ୍ਰ ਨੇ ਕਰੀ ਸੀ। ਦੂਜੀ ਜਿਹੜੀ ਸੀਗੀ, ਉਹ ਵੱਲਭੀ ਦੇ ਵਿੱਚ ਹੋਈ ਸੀ, 512 AD ਦੇ ਵਿੱਚ ਹੋਈ ਸੀ ਤੇ ਕਿਹਨੇ ਕਰੀ ਸੀ? ਦੇਵਾਰਦੀ ਕਸ਼ਮਾਰਾ ਸਮਾਨਾ, ਠੀਕ ਹੈ, ਸ਼ਮਾਰਾ ਸਾਮਾਨਾ। ਚਲੋ ਨਾਮ ਯਾਦ ਰੱਖ ਲਿਓ, ਠੀਕ ਹੈ ਜੀ। ਤਾਂ ਇਹ ਇੰਪੋਰਟੈਂਟ ਕੁਐਸਚਨ ਹੈ, ਪਹਿਲੀ ਕਦੋਂ ਹੋਈ ਸੀ, ਦੂਜੀ ਕਦੋਂ ਹੋਈ ਸੀ ਤੇ ਕਿਹਨੇ ਕਿਹਨੇ ਆਰਗੇਨਾਈਜ਼ ਕਰਵਾਈਆਂ ਸੀ। ਇੰਪੋਰਟੈਂਟ ਹੈ, ਸੋ ਇਹਨੂੰ ਯਾਦ ਰੱਖ ਲਿਓ। In which language and script is Jain literature is compiled? ਜੋ ਆਪਣੇ ਕੋਲੇ ਜੈਨ ਲਿਟਰੇਚਰ ਹੈ, ਸਭ ਤੋਂ ਪਹਿਲਾਂ ਲੈਂਗੁਏਜ ਕਿਹੜੀ ਸੀ ਉਹਨਾਂ ਦੀ? ਸੰਸਕ੍ਰਿਤ ਨਹੀਂ ਸੀ, ਪਾਲੀ ਨਹੀਂ ਸੀ, ਸੰਸਕ੍ਰਿਤ ਨਹੀਂ ਸੀ, ਤਾਂ ਕਿਹੜੀ ਸੀ? ਪ੍ਰਾਕ੍ਰਿਤ। ਤੇ ਆਪਣੇ ਕੋਲੇ ਕਿਹੜੀ ਲਿਪੀ ਸੀ? ਦੇਵਨਾਗਰੀ ਨਹੀਂ ਸੀ, ਮਗਧੀ ਨਹੀਂ ਸੀ, ਬ੍ਰਾਹਮੀ ਨਹੀਂ ਸੀ, ਤਾਂ ਕਿਹੜੀ ਸੀ? ਅਰਧ ਮਗਧੀ। ਪ੍ਰਾਕ੍ਰਿਤ ਭਾਸ਼ਾ ਅਤੇ ਅਰਧ ਮਗਧੀ ਦੇ ਵਿੱਚ ਕੀ ਲਿਖੇ ਗਏ ਨੇ? ਜੈਨ ਟੈਕਸਟ ਲਿਖੇ ਹੋਏ ਤੁਹਾਨੂੰ ਮਿਲਦੇ ਹਨ, ਠੀਕ ਹੈ ਜੀ। ਅੱਗੇ ਆ ਜਾਓ। Which two Jain Tirthankars are mentioned in the Rigveda? Rigveda ਦੇ ਵਿੱਚ ਕਿਹੜੇ ਦੋ ਆਪਣੇ ਕੋਲੇ ਕਿਹੜੇ ਦੋ ਤੀਰਥਾਂਕਰਾਂ ਦਾ ਜ਼ਿਕਰ ਮਿਲਦਾ ਹੈ? ਕਿਹਦੇ ਵਿੱਚ? ਆਪਣੇ ਕੋਲੇ ਰਿਗਵੈਦ ਦੇ ਵਿੱਚ ਰਿਸ਼ਭਨਾਥ ਦਾ ਮਿਲਦਾ, ਅਰਿਸ਼ਥਾ ਨੈਮੀ ਦਾ ਮਿਲਦਾ ਬਿਲਕੁਲ, ਪਾਰਸ਼ਵਨਾਥ ਦਾ ਨਹੀਂ ਮਿਲਦਾ, ਆਸ਼ਵਜੀਤ ਦਾ ਨਹੀਂ ਮਿਲਦਾ, ਇਹਦਾ ਨਹੀਂ ਮਿਲਦਾ। ਤਾਂ ਆਪਣੇ ਕੋਲੇ ਰਿਸ਼ਭ ਦੇਵ ਅਤੇ ਅਰਿਸ਼ਥ ਨੇਮੀ ਦਾ ਜ਼ਿਕਰ ਮਿਲਦਾ ਹੈ। ਮੋਸਟ ਇੰਪੋਰਟੈਂਟ ਕਿਹਦੇ? ਤਾਂ ਆਪਣੇ ਕੋਲੇ ਰਿਗਵੇਦ ਦੇ ਵਿੱਚ ਮਿਲਦਾ ਹੈ, ਠੀਕ ਹੈ ਜੀ। ਰਿਗਵੇਦ ਦੇ ਵਿੱਚ ਕਿਹਦਾ ਜ਼ਿਕਰ ਮਿਲਦਾ ਆਪਣੇ ਕੋਲੇ? ਇਹਨਾਂ ਦੋਹਾਂ ਦਾ। Where did Mahavir establish the Jain Sangh? Mahavir ਨੇ ਜੈਨ ਸੰਘ ਦੀ ਸਥਾਪਨਾ ਕਿੱਥੇ ਕਰੀ ਸੀ? ਕੁੰਡਗ੍ਰਾਮ, ਪਾਵਾ, ਵੈਸ਼ਾਲੀ ਜਾਂ ਵਾਰਾਣਸੀ? ਤਾਂ ਕਿੱਥੇ ਕਰੀ ਸੀ ਜੈਨ ਸੰਘ ਦੀ? ਪਾਵਾ ਦੇ ਵਿੱਚ ਕਰੀ ਸੀ। ਪਾਵਾਪੁਰੀ ਕਹਿ ਲਓ, ਪਾਵਾ ਕਹਿ ਲਓ। The author of the Jain text Kalpa Sutra.
ਕਲਪ ਸੂਤਰ ਕਿਸ ਨੇ ਲਿਖਿਆ ਹੈ? ਭਦਰਬਾਹੂ, ਸਥੂਲਭਦਰ, ਹੇਮਚੰਦਰ ਜਾਂ ਸ਼ੰਭੂ? ਤਾਂ ਆਪਣੇ ਕੋਲੇ ਜੋ ਜੈਨ ਟੈਕਸਟ ਮਿਲਦਾ ਕਲਪ ਸੂਤਰ, ਕਲਪ ਸੂਤਰ ਕਿਸ ਨੇ ਲਿਖਿਆ ਹੈ? ਭਦਰਬਾਹੂ, ਸਥੂਲਭਦਰ, ਹੇਮਚੰਦਰ ਜਾਂ ਸਵੈੰਭੂ, ਕਿਸ ਨੇ ਲਿਖਿਆ ਹੈ? ਤਾਂ ਬਹੁਤ ਇੰਪੋਰਟੈਂਟ ਕੁਐਸਚਨ ਹੈ, ਭਦਰਬਾਹੂ ਨੇ ਲਿਖਿਆ ਹੈ। आज का ਸੈਕੰਡ ਲਾਸਟ ਕੁਐਸਚਨ ਹੈ, Who was the first disciple of Lord Mahavira? Lord Mahavir ਦਾ ਪਹਿਲਾ ਚੇਲਾ ਕੌਣ ਸੀਗਾ? ਤਾਂ ਜਮਾਲੀ, ਯਸੂਦ, ਬਿਪਿਨ, ਪ੍ਰਭਾਸ। ਤਾਂ ਜਮਾਲੀ ਸੀਗਾ, ਜੋ ਕੀ ਸੀ? ਇਹਦਾ ਜਮਾਈ ਲੱਗਦਾ ਸੀਗਾ। ਕੀ ਲੱਗਦਾ ਸੀ ਇਹਦਾ? ਜਮਾਈ ਲੱਗਦਾ ਸੀ। ਠੀਕ ਹੈ ਜੀ, ਇਹਦਾ ਕੀ ਲੱਗਦਾ ਸੀ? ਜਮਾਲੀ ਜਵਾਈ ਲੱਗਦਾ ਸੀ ਤੇ ਆਪਣੇ ਕੋਲ ਇਹਦਾ ਕੀ ਸੀ? ਪਹਿਲਾ ਇਹ ਚੇਲਾ ਵੀ ਸੀ। ਲਾਸਟ ਹੈ, Who build the Jain temple of Dilwara? ਤੁਹਾਨੂੰ ਪਤਾ ਹੈ ਦਿਲਵਾੜਾ ਦੇ ਜੈਨ ਟੈਂਪਲ ਨੇ ਬਹੁਤ ਜ਼ਿਆਦਾ ਮਸ਼ਹੂਰ ਨੇ, ਤਾਂ ਉਹ ਕਿਹਨੇ ਬਣਾਏ ਨੇ? ਚੋਲਾਸ ਨੇ, ਚੰਦੇਲਾਸ ਨੇ, ਚਾਲੁਕਿਆ ਨੇ ਜਾਂ ਰਾਸ਼ਟਰਕੂਟ ਨੇ? ਚਾਲੁਕਿਆ ਨੂੰ ਸੋਲੰਕੀ ਵੀ ਕਿਹਾ ਜਾਂਦਾ ਤੇ ਇਹਨਾਂ ਨੇ ਹੀ ਬਣਾਏ ਸੀ। ਚਾਲੁਕਿਆਸ ਜਾਂ ਸੋਲੰਕੀ ਨੇ ਹੀ ਕੀ ਬਣਾਏ ਨੇ ਆਪਣੇ ਕੋਲੇ? ਜੈਨ ਟੈਂਪਲ ਬਣਵਾਏ ਨੇ ਦਿਲਵਾੜਾ ਰਾਜਸਥਾਨ ਦੇ। ਸੋ ਇਹ ਥਾ ਆਪਣਾ ਅੱਜ ਕਾ ਸੈਸ਼ਨ, 35 ਕੁਐਸਚਨ JAINISM ਤੇ BUDDHISM ਦੇ ਉੱਤੇ। ਲੈਕਚਰ ਵਧੀਆ ਲੱਗ ਰਹੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਦੁਬਾਰਾ ਦੱਸਦਾ ਮੈਂ, ਜੇ ਕਿਸੇ ਦਾ ਕੋਈ ਡਾਊਟ ਹੈ ਤਾਂ ਕਿਸੇ ਵੇਲੇ ਵੀ ਮੇਰੇ ਨਾਲ ਜੁੜ ਸਕਦਾ। Thank you very much.